ਰੋਟੀ ਨਾਲ ਜੇਕਰ ਅਸੀਂ ਇਸ ਚਟਨੀ ਦਾ ਇੱਕ ਚਮਚਾ ਦੁਪਹਿਰੇ ਨੂੰ ਤੇ ਸ਼ਾਮ ਵੇਲੇ, ਯਾਨੀ ਕਿ ਰਾਤ ਦੀ ਰੋਟੀ 'ਚ ਲੈਂਦੇ ਆ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਬਾ ਕਮਾਲ ਨੁਸਖਾ ਹੈਗਾ। ਪੰਜਵੀਂ ਸਟੇਜ ਦੇ ਉੱਤੋਂ ਵੀ ਜੇਕਰ ਤੁਹਾਡਾ ਲੀਵਰ ਖਰਾਬ ਵਾਲੇ ਪਾਸੇ ਨੂੰ ਹੋਣ ਜਾ ਰਿਹਾ ਹੈ, ਤਾਂ ਉਹ ਮੁੜ ਨਵ ਜੰਮੇ ਬੱਚੇ ਵਰਗਾ ਲੀਵਰ ਹੈ ਜਿਹੜੀ ਇਹ ਚਟਨੀ ਹੈ ਤੁਹਾਡਾ ਕਰ ਦੇਗੀ। ਅਸੀਂ ਕਹਿ ਲਈਏ ਕਿ ਕਰਾਮਾਤੀ ਪੱਤੇ ਹੈਗੇ ਨੇ, ਬਹੁਤ ਸਾਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਹਰ ਚੀਜ਼ ਨਾਲ ਸਿਰਫ ਤੁਸੀਂ ਇੱਕ ਚਮਚਾ ਰੋਟੀ ਦੇ ਨਾਲ ਲੈਣਾ ਹੈ ਤੇ ਇਹ ਚਟਨੀ ਹੈ ਜਿਹੜੀ ਤੁਹਾਡੀ ਤੇ ਤੁਹਾਡੇ ਲੀਵਰ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਕੇ ਰੱਖ ਦੇਗੀ।
ਹਰਾ ਪਿਆਜ਼ ਦੇ ਤੁਸੀਂ ਦੋ ਪੀਸ ਦੇ ਦੋਗੇ, ਠੀਕ ਹੈ ਜੀ। ਸਨੇ ਭੂੰਕ 100 ਗ੍ਰਾਮ ਪਾਵਾਂਗੇ ਪੁਦੀਨਾ, ਠੀਕ ਹੈ ਜੀ, 100 ਗ੍ਰਾਮ ਪੁਦੀਨਾ ਹੋ ਗਿਆ। ਸੇਮ ਆਪਣਾ 100 ਗ੍ਰਾਮ ਹੋ ਗਿਆ ਧਨੀਆ।
ਇਹ ਚਟਨੀਆਂ ਇੰਨੀਆਂ ਕਾਰਗਰ ਹੁੰਦੀਆਂ ਨੇ ਕਿ ਇਹ ਤੁਸੀਂ ਕਹਿ ਰਹੇ ਹੋ ਕਿ ਲੀਵਰ ਹੋਵੇ, ਲੀਵਰ ਨਾਲ ਸੰਬੰਧਿਤ ਕੋਈ ਪ੍ਰੋਬਲਮ ਹੋਵੇ, ਪੇਟ ਨਾਲ ਸੰਬੰਧਿਤ ਕੋਈ ਪ੍ਰੋਬਲਮ ਹੋਵੇ ਤੇ ਕਰਾਮਾਤੀ ਅਸਰ ਹੁੰਦਾ ਇਹਦਾ। ਮੈਂ ਤਾਂ ਅੱਜ ਤੱਕ ਕਦੇ ਦੇਖੀ ਨਹੀਂ ਸੀ। ਇਹ ਚਰੰਗੀ ਹਲਦੀ ਹੈ। ਮੈਂ ਹਲਦੀ ਤਾਂ ਸੁਣੀ ਸੀ, ਅੰਬਾ ਹਲਦੀ ਸੁਣੀ ਹੈ, ਦਾਰੂ ਹਲਦੀ ਸੁਣੀ ਹੈ, ਹੋਰ ਬਹੁਤ ਤਰ੍ਹਾਂ ਦੀ ਹਲਦੀਆਂ ਅਸੀਂ ਸੁਣੀਆਂ ਨੇ, ਪਰ ਇਹ ਚਰੰਗੀ ਹਲਦੀ ਡਾਕਟਰ ਸਾਹਿਬ ਕੀ ਚੀਜ਼ ਹੈ?
ਇੱਕ ਲੀਵਰ ਲਈ ਡੀਟੌਕਸੀਫਾਇਰ, ਜਿਹਨੂੰ ਆਪਾਂ ਕਹਿ ਦਈਏ ਲੀਵਰ ਨੂੰ ਅੰਦਰੋਂ ਝਾੜੂ ਲਾ ਕੇ ਸਫਾਈ ਕਰਨ ਵਾਲਾ, ਠੀਕ ਹੈ ਜੀ।
ਫੈਟੀ ਲੀਵਰ ਤਾਂ ਜੀ ਅੱਜ ਕੱਲ੍ਹ ਹਰੇਕ ਨੂੰ ਹੈ। ਫੈਟੀ ਲੀਵਰ 'ਚ ਇਹ ਕੰਮ ਕਰੇਗੀ ਤੁਹਾਡਾ ਜਿਹੜਾ ਨੁਸਖਾ ਹੈਗਾ, ਚਰੰਗੀ ਹਲਦੀ ਹੋਵੇ ਜਾਂ ਫਿਰ ਇਹ ਕਰਾਮਾਤੀ ਪੱਤੇ ਤੁਸੀਂ ਕਹਿ ਰਹੇ ਹੋ? ਆਵਾਜ਼ਾਂ ਮਾਰਦਾ ਲੀਵਰ ਵੀ, ਕੋਈ ਸੰਕੇਤ ਦਿੰਦਾ ਜੀ ਬਿਮਾਰ ਹੋਣ ਤੇ ਜਾਂ ਬਿਮਾਰ ਹੋਣ ਤੋਂ ਪਹਿਲਾਂ?
ਇਹ ਗੱਲ ਬਿਲਕੁਲ ਸਹੀ ਹੈ ਕਿ ਲੀਵਰ ਆਪਣਾ ਸੰਕੇਤ ਦਿੰਦਾ ਹੈ। ਸ਼ੂਗਰ ਵਾਲੇ ਪੇਸ਼ੈਂਟ ਹੁੰਦੇ ਨੇ, ਉਹਨਾਂ ਨੂੰ ਫੈਟੀ ਲੀਵਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਜਿਹੜੇ ਮੋਟਾਪੇ ਵਾਲੇ ਪੇਸ਼ੈਂਟ ਨੇ, ਓਬੇਸਿਟੀ ਵਾਲੇ, ਉਹਨਾਂ ਨੂੰ ਵੀ ਫੈਟੀ ਲੀਵਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇੱਕ ਜਿਹੜੀਆਂ ਆਪਣੀਆਂ ਫੀਮੇਲਸ ਦੇ ਵਿੱਚ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੈ, ਉਹ ਵੀ ਇੱਕ ਹਾਰਮੋਨਲ ਇੰਬੈਲੈਂਸ ਹੋਣ ਕਰਕੇ ਉਹਨਾਂ 'ਚ ਵੀ ਫੈਟੀ ਲੀਵਰ ਦੇ ਚਾਂਸਸ ਬਹੁਤ ਜ਼ਿਆਦਾ ਨੇ।
ਕਿਸੇ ਵੀ ਸਟੇਜ ਤੋਂ ਵਾਪਸ ਲਿਆਉਣ ਦੀ ਸਮਰੱਥਾ ਰੱਖਦੀ ਹੈ ਤੁਹਾਡੀ ਚਰੰਗੀ ਹਲਦੀ।
3 ਗ੍ਰਾਮ ਆਪਾਂ ਨੇ ਲੈਣਾ ਅੰਬਾ ਹਲਦੀ, 10 ਗ੍ਰਾਮ ਆਪਾਂ ਨੇ ਲੈਣੀ ਹੈ ਹਿਮਾਲਿਅਨ ਹਲਦੀ, 3 ਗ੍ਰਾਮ ਹੀ ਆਪਾਂ ਨੇ ਲੈਣੀ ਹੈ ਕਸਤੂਰੀ ਹਲਦੀ, 2 ਗ੍ਰਾਮ ਆਪਾਂ ਨੇ ਲੈਣੀ ਹੈ ਦਾਰੂ ਹਲਦੀ। ਚਟਨੀ ਲੀਵਰ ਨੂੰ ਇਸ ਤਰ੍ਹਾਂ ਸਾਫ਼ ਕਰ ਦਿੰਦੀ ਹੈ ਜਿਸ ਤਰ੍ਹਾਂ ਮਤਲਬ ਕਿ ਆਪਾਂ ਇਹਨੂੰ ਵਾਈਪਰ ਲਗਾ ਕੇ ਸਾਫ਼ ਕਰ ਦਿੰਦੇ ਹਾਂ ਫਰਸ਼ ਨੂੰ। ਮਤਲਬ ਤੁਹਾਡਾ ਲੀਵਰ ਉਹੀ ਪਹਿਲੀ ਸਟੇਜ ਤੇ ਆ ਜਾਊਗਾ ਜਿਸ ਤਰ੍ਹਾਂ ਨਵਜੰਮੇ ਬੱਚੇ ਦਾ ਹੁੰਦਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਤੁਹਾਡੇ ਨਾਲ ਜੋ ਨੁਸਖਾ, ਜੋ ਫਾਰਮੂਲਾ, ਜੋ ਟੋਟਕਾ ਘਰੇਲੂ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਹ ਤੁਹਾਡੇ ਲੀਵਰ ਦੇ ਸਾਰੇ ਦੁੱਖ ਤੋੜ ਸਕਦਾ ਹੈ। ਪੇਟ ਤੁਹਾਡਾ ਜਿਹੜਾ ਇਸ ਤਰੀਕੇ ਨਾਲ ਬਣਾ ਦੇਗਾ ਜਿਵੇਂ ਨਵ ਜੰਮੇ ਬੱਚੇ ਦਾ ਹੁੰਦਾ ਹੈ। ਇਹ ਪੱਤੇ ਹੈਗੇ ਨੇ ਜਿਹੜੇ ਇਸ ਵੇਲੇ ਅਸੀਂ ਤੁਹਾਨੂੰ ਨਜ਼ਰ ਆ ਰਹੇ ਨੇ। ਬੜੇ ਅਸੀਂ ਕਹਿ ਲਈਏ ਕਿ ਕਰਾਮਾਤੀ ਪੱਤੇ ਹੈਗੇ ਨੇ। ਬਹੁਤ ਸਾਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਹਰ ਚੀਜ਼ ਨਾਲ ਸਿਰਫ ਤੁਸੀਂ ਇੱਕ ਚਮਚਾ ਰੋਟੀ ਦੇ ਨਾਲ ਲੈਣਾ ਹੈ ਤੇ ਇਹ ਚਟਨੀ ਹੈ ਜਿਹੜੀ ਤੁਹਾਡੀ ਤੇ ਤੁਹਾਡੇ ਲੀਵਰ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਕੇ ਰੱਖ ਦੇਗੀ। ਅਸੀਂ ਗੱਲਬਾਤ ਕਰਨ ਲਈ ਅੱਜ ਵਿਸ਼ੇਸ਼ ਕਰਕੇ ਮਲੇਰਕੋਟਲਾ ਪਹੁੰਚੇ ਹਾਂ, ਜਿੱਥੇ ਡਾਕਟਰ ਸ਼ਾਹਿਦ ਪਰਵੇਜ਼ ਜੋ ਚਟਨੀਆਂ ਦੇ ਜ਼ਰੀਏ ਨੁਸਖੇ ਬਣਾ ਕੇ, ਫਾਰਮੂਲੇ ਬਣਾ ਕੇ ਵੱਡੇ ਤੋਂ ਵੱਡੇ ਰੋਗਾਂ ਨੂੰ ਜਿਹੜਾ ਠੱਲ ਪਾ ਲੈਂਦੇ ਨੇ। ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰਦੇ ਹਾਂ, ਕਿਉਂਕਿ ਬੜਾ ਕੀਮਤੀ ਸਮਾਂ ਹੁੰਦਾ, ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਡਾਕਟਰ ਸਾਹਿਬ haqeeqat TV ਪੰਜਾਬੀ ਦੇ ਦਰਸ਼ਕਾਂ ਦੇ ਲਈ ਟੋਟਕੇ ਨੁਸਖੇ ਲੈ ਕੇ ਆਉਂਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ ਜੀ।
Thank you.
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਇਹ ਚਟਨੀਆਂ ਇੰਨੀਆਂ ਕਾਰਗਰ ਹੁੰਦੀਆਂ ਨੇ ਕਿ ਤੁਸੀਂ ਕਹਿ ਰਹੇ ਹੋ ਕਿ ਲੀਵਰ ਹੋਵੇ, ਲੀਵਰ ਨਾਲ ਸੰਬੰਧਿਤ ਕੋਈ ਪ੍ਰੋਬਲਮ ਹੋਵੇ, ਪੇਟ ਨਾਲ ਸੰਬੰਧਿਤ ਕੋਈ ਪ੍ਰੋਬਲਮ ਹੋਵੇ ਤੇ ਕਰਾਮਾਤੀ ਅਸਰ ਹੁੰਦਾ ਇਹਦਾ?
ਜਿੰਨੇ ਵੀ ਇਹ ਇੱਕ ਮੈਡੀਸਿਨਲ ਪਲਾਂਟ ਨੇ ਸਾਰੇ ਦੇਖਿਆ ਜਾਣ, ਸਾਰੇ ਮੈਡੀਸਿਨਲ ਪਲਾਂਟ ਨੇ, ਜਿਸ ਤਰ੍ਹਾਂ ਚਰੰਗੀ ਹਲਦੀ ਹੋ ਗਈ ਜਾਂ ਆਪਣੇ ਆਪ।
ਚਰੰਗੀ ਹਲਦੀ ਕੀ ਹੈ ਜੀ? ਮੈਂ ਤਾਂ ਪੜ੍ਹ ਕੇ ਬੜੀ ਅਚੰਭਤਾ 'ਚ ਪੈ ਗਿਆ। ਦੇਖੋ, ਮੈਂ ਤਾਂ ਅੱਜ ਤੱਕ ਕਦੇ ਦੇਖੀ ਨਹੀਂ ਸੀ। ਇਹ ਚਰੰਗੀ ਹਲਦੀ ਹੈ। ਮੈਂ ਹਲਦੀ ਤਾਂ ਸੁਣੀ ਸੀ, ਅੰਬਾ ਹਲਦੀ ਸੁਣੀ ਹੈ, ਦਾਰੂ ਹਲਦੀ ਸੁਣੀ ਹੈ, ਹੋਰ ਬਹੁਤ ਤਰ੍ਹਾਂ ਦੀ ਹਲਦੀਆਂ ਅਸੀਂ ਸੁਣੀਆਂ ਨੇ, ਪਰ ਇਹ ਚਰੰਗੀ ਹਲਦੀ ਡਾਕਟਰ ਸਾਹਿਬ ਕੀ ਚੀਜ਼ ਹੈ ਜੀ?
ਚਰੰਗੀ ਹਲਦੀ ਬੇਸਿਕਲੀ ਇਹ ਚਾਰ ਹਲਦੀਆਂ ਨੂੰ ਮਿਲਾ ਕੇ ਬਣਾਈ ਗਈ ਹੈ। ਇਹਦੇ ਵਿੱਚ ਹਿਮਾਲੀਅਨ ਹਲਦੀ ਹੋ ਗਈ, ਕਸਤੂਰੀ ਹਲਦੀ ਹੈ ਤੇ ਆਪਣੀ ਦਾਰੂ ਹਲਦੀ ਹੋ ਗਈ ਤੇ ਅੰਬਾ ਹਲਦੀ, ਇਹ ਚਾਰ ਹਲਦੀਆਂ ਨੂੰ ਮਿਲ ਕੇ ਬਣਦੀ ਹੈ। ਇਹਦੇ ਵਿੱਚ ਰੇਸ਼ੋ ਅਲੱਗ-ਅਲੱਗ ਹੈ। ਅਸੀਂ ਪਹਿਲਾਂ ਕੀ ਕਰਦੇ ਸੀ, ਪਹਿਲਾਂ ਇੱਕ ਸਿੰਪਲ ਜਿਸ ਤਰ੍ਹਾਂ ਹਿਮਾਲੀਅਨ ਹਲਦੀ ਹੈ ਜਾਂ ਆਪਣੀ ਨਾਰਮਲ ਜਿਹੜੀ ਹਲਦੀ ਹੈ, ਉਹੀ ਕਈ ਪੇਸ਼ੈਂਟ ਨੂੰ ਦਿੰਦੇ ਸੀ, ਜਿਸ ਤਰ੍ਹਾਂ ਲੀਵਰ ਲਈ ਜਾਂ ਬਲੱਡ ਥਿਨਿੰਗ ਲਈ, ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਉਹਨਾਂ ਲਈ ਇਹ ਦਿੰਦੇ ਸੀ। ਪਰ ਕਈਆਂ ਦੀ ਜਿਹੜੀ ਪ੍ਰਕਿਰਤੀ ਹੈ ਉਹ ਪਿੱਤ ਪ੍ਰਕਿਰਤੀ ਹੁੰਦੀ ਹੈ, ਹਲਦੀ ਦੇ ਜਿਹੜਾ ਵੀਰ ਹੈ ਥੋੜ੍ਹਾ ਜਿਹਾ ਉਸ਼ਣ ਹੈ, ਉਹਦੇ ਨਾਲ ਗਰਮੈਸ਼ ਕਰਦਾ। ਫਿਰ ਅਸੀਂ ਕਾਫੀ ਲੰਬੇ ਟਾਈਮ ਤੋਂ, ਜਦੋਂ ਦੀ ਮੇਰੀ ਇਹ ਰਿਸਰਚ ਹੈ, ਫਿਰ ਅਸੀਂ ਇੱਕ ਕੰਬੀਨੇਸ਼ਨ ਬਣਾਇਆ ਜਿਹਨੂੰ ਆਪਾਂ ਚਰੰਗੀ ਹਲਦੀ ਕਹਿੰਦੇ ਹਾਂ। ਉਹਦੇ ਵਿੱਚ ਕੀ ਹੈ ਕਿ ਚਾਹੇ ਦੀ ਪ੍ਰਕਿਰਤੀ ਕੋਈ ਵੀ ਹੈ ਪੇਸ਼ੈਂਟ ਦੀ, ਵਾਤ ਪ੍ਰਕਿਰਤੀ ਹੈ, ਪਿੱਤ ਹੈ ਜਾਂ ਕਫ ਪ੍ਰਕਿਰਤੀ ਹੈ, ਸਾਡੇ ayurveda ਦੇ ਵਿੱਚ ਤਿੰਨ ਪ੍ਰਕਿਰਤੀਆਂ ਹੁੰਦੀਆਂ ਨੇ, ਕੋਈ ਵੀ ਪ੍ਰਕਿਰਤੀ ਹੈ ਉਹਦੇ ਲਈ ਸਾਰਿਆਂ ਲਈ ਕਾਰਗਰ ਸਿੱਧ ਹੋਏਗੀ ਇਹ। ਇਹਨੂੰ ਅਸੀਂ ਚਟਨੀ ਦੇ ਵਿੱਚ ਇਹਦੇ ਵਿੱਚ ਪਾਉਣੇ ਆ। ਇਹ ਇੱਕ ਬਲੱਡ ਥਿਨਿੰਗ ਦਾ ਕੰਮ ਵੀ ਕਰਦੀ ਹੈ, ਇੱਕ ਲੀਵਰ ਲਈ ਡੀਟੌਕਸੀਫਾਇਰ, ਜਿਹਨੂੰ ਆਪਾਂ ਕਹਿ ਦਈਏ ਲੀਵਰ ਨੂੰ ਅੰਦਰੋਂ ਝਾੜੂ ਲਾ ਕੇ ਸਫਾਈ ਕਰਨ ਵਾਲਾ, ਠੀਕ ਹੈ ਜੀ। ਇਹ ਇੱਕ ਬਹੁਤ ਮਤਲਬ ਜਿੰਨੀਆਂ ਵੀ ਆਪਣੀਆਂ ਚਟਨੀਆਂ ਨੇ, ਆਪਾਂ ਚਟਨੀਆਂ ਦੀ ਗੱਲ ਕਰਦੇ ਹਾਂ ਜਾਂ ਵਲੇ ਨੇ ਜਾਂ ਜਿੰਨੀਆਂ ਵੀ ਆ ਮੈਡੀਸਿਨਲ ਪਲਾਂਟ ਨੇ, ਇਹ ਸਾਰੇ ਲੀਵਰ ਲਈ ਬਹੁਤ ਕਾਰਗਰ ਨੇ ਇਹ ਚੀਜ਼ਾਂ।
ਨਹੀਂ, ਲੀਵਰ ਵਾਸਤੇ ਤਾਂ ਜੀ ਅਸੀਂ ਕਹਿ ਲਈਏ ਵੀ ਮਤਲਬ ਜਿਸ ਤਰੀਕੇ ਨਾਲ ਕਹਿੰਦੇ ਨੇ ਵੀ ਜਿਹੜਾ ਲੀਵਰ ਹੈਗਾ ਉਹ ਸਾਡੇ ਸਰੀਰ ਦਾ ਸਭ ਤੋਂ ਸਾਊ ਸੁਭਾਅ ਦਾ ਅੰਗ ਹੈ। ਜਿੰਨਾ ਮਰਜ਼ੀ ਤੁਸੀਂ ਪ੍ਰੈਸ਼ਰ ਕਰੀ ਜਾਓ, ਇਹ ਚੱਲੀ ਜਾਂਦਾ, ਚੱਲੀ ਜਾਂਦਾ, ਪਰ ਜਦੋਂ ਇਹ ਖਰਾਬ ਹੋਣ ਤੇ ਆਉਂਦਾ ਤਾਂ ਇੱਕੋ ਲਖਤ ਹੀ ਫੇਲ ਹੋ ਜਾਂਦਾ। ਉਹ ਕੀ ਹੁੰਦਾ ਜੀ?
ਬਿਲਕੁਲ ਗੱਲ ਤੁਹਾਡੀ ਸਹੀ ਹੈ। ਜਿਸ ਤਰ੍ਹਾਂ ਲੀਵਰ ਦੇ ਜਿਹੜੇ ਰੀਜਨਰੇਸ਼ਨ ਪਾਵਰ ਹੈ, ਸਾਇੰਸ ਦੇ ਵਿੱਚ ਜਿੰਨਾ ਦੱਸਿਆ ਗਿਆ, ਇਹਦੀ ਰੀਜਨਰੇਸ਼ਨ ਪਾਵਰ ਬਹੁਤ ਹੈ। ਮਤਲਬ ਖਰਾਬ ਹੋਇਆ ਹੋਇਆ ਲੀਵਰ ਆਪਣੇ ਆਪ ਨੂੰ ਠੀਕ ਕਰ ਸਕਦਾ, ਪਰ ਉਹ ਵੀ ਇੱਕ ਸਟੇਜ ਤੱਕ। ਜਦੋਂ ਉਹ ਸਟੇਜ ਤੋਂ ਬਾਹਰ ਨਿਕਲ ਜਾਂਦਾ ਤਾਂ ਮੁਸ਼ਕਿਲ ਹੁੰਦਾ ਫਿਰ ਇਹਨੂੰ ਦੁਬਾਰਾ ਰਿਵਰਸ ਕਰਨਾ ਉਹ ਚੀਜ਼ ਨੂੰ।
ਸਟੇਜਾਂ ਕਿਹੜੀਆਂ ਹੁੰਦੀਆਂ ਨੇ ਜੀ ਇਹਦੀਆਂ?
ਸਟੇਜਾਂ ਜਿਸ ਤਰ੍ਹਾਂ ਆਪਾਂ ਫੈਟੀ ਲੀਵਰ ਦੀ ਗੱਲ ਕਰੀਏ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਆਪਣਾ healthy, ਇਹ ਹੋ ਗਿਆ ਆਪਣਾ healthy ਲੀਵਰ।
ਮਤਲਬ ਇੰਨਾ ਸੋਹਣਾ ਹੁੰਦਾ ਜੀ।
ਹਾਂ, ਪਹਿਲਾਂ ਜਿਹੜਾ ਲੀਵਰ, ਜਿਹੜਾ ਨਵਜੰਮੇ ਬੱਚੇ ਦਾ ਲੀਵਰ ਹੁੰਦਾ, ਉਹ ਪਿੰਕਿਸ਼ ਕਲਰ ਦਾ ਹੁੰਦਾ ਤੇ ਬਿਲਕੁਲ ਸੌਫਟ, ਜਿਸ ਤਰ੍ਹਾਂ ਕਾਟਨ ਹੁੰਦੀ ਹੈ, ਇਸ ਤਰ੍ਹਾਂ ਦਾ ਲੀਵਰ ਹੁੰਦਾ ਉਹ। ਫਿਰ ਅਸੀਂ ਉਹਦੇ ਤੇ ਆਪਣੀ ਕਰਾਮਾਤਾਂ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਫਿਰ ਉਹ ਹੌਲੀ ਹੌਲੀ ਉਹਦੀ ਫਾਈਬਰੋਸਿਸ ਹੁੰਦੀ ਹੈ। ਜਿਹੜੀ ਸਟੇਜ ਸੈਕਿੰਡ ਹੈ, ਉਹਨੂੰ ਆਪਾਂ ਕਹਿੰਦੇ ਹਾਂ ਫੈਟੀ ਲੀਵਰ, ਠੀਕ ਹੈ ਜੀ।
ਫੈਟੀ ਲੀਵਰ ਤਾਂ ਜੀ ਅੱਜ ਕੱਲ੍ਹ ਹਰੇਕ ਨੂੰ ਹੈ। ਫੈਟੀ ਲੀਵਰ 'ਚ ਇਹ ਕੰਮ ਕਰੇਗੀ ਤੁਹਾਡਾ ਜਿਹੜਾ ਨੁਸਖਾ ਹੈਗਾ, ਚਰੰਗੀ ਹਲਦੀ ਹੋਵੇ ਜਾਂ ਫਿਰ ਇਹ ਕਰਾਮਾਤੀ ਪੱਤੇ ਤੁਸੀਂ ਕਹਿ ਰਹੇ ਹੋ?
ਬਿਲਕੁਲ, ਇਹ ਫੈਟੀ ਲੀਵਰ ਦਾ ਹੀ ਇੱਕ ਬਹੁਤ ਅੱਛਾ ਮਤਲਬ ਜਿਹੜਾ ਮੈਂ ਇਲਾਜ ਦੱਸਣ ਜਾ ਰਿਹਾ, ਫੈਟੀ ਲੀਵਰ ਦਾ ਹੀ ਇਲਾਜ ਦੱਸਣ ਜਾ ਰਿਹਾ। ਇਹਦੇ ਵਿੱਚ ਜਿੰਨੀਆਂ ਵੀ ਆ ਡਰੱਗਸ ਪਈਆਂ ਨੇ, ਇਹਦਾ ਲੀਵਰ ਦੇ ਉੱਪਰ ਬਹੁਤ ਅੱਛਾ, ਕੱਲੀ ਕੱਲੀ ਮੈਂ ਐਕਸਪਲੇਨ ਕਰਾਂਗਾ, ਇਹਦਾ ਲੀਵਰ ਦੇ ਉੱਪਰ ਬਹੁਤ ਅੱਛਾ ਆਪਣਾ ਰੋਲ ਹੈ।
ਜੀ, ਕਾਗਜ਼ੀ ਨਿੰਬੂ ਲੀਵਰ ਦਾ ਕੀ ਸੰਬੰਧ ਹੈ ਜੀ? ਕਾਗਜ਼ੀ ਨਿੰਬੂ ਰੱਖਿਆ ਜੀ ਤੁਸੀਂ, ਮੈਂ ਤਾਂ ਪਹਿਲੀ ਵਾਰ ਸੁਣਿਆ ਕਾਗਜ਼ੀ ਨਿੰਬੂ ਵੀ ਕੋਈ ਹੁੰਦਾ ਜੀ। ਕਾਗਜ਼ ਤੋਂ ਬਣਿਆ ਹੋਇਆ ਜੀ?
ਨਹੀਂ, ਕਾਗਜ਼ ਤੋਂ ਨਹੀਂ ਬਣਿਆ ਹੋਇਆ। ਬੇਸਿਕਲੀ ਜਿਹੜਾ ਇਹਦਾ ਛਿਲਕਾ ਹੁੰਦਾ ਬਹੁਤ ਜ਼ਿਆਦਾ ਬਰੀਕ ਹੁੰਦਾ, ਪਤਲਾ ਹੁੰਦਾ। ਕਾਗਜ਼ੀ ਨਿੰਬੂ ਦਾ ਜਿਹੜਾ ਛਿਲਕਾ ਹੁੰਦਾ ਬਹੁਤ ਜ਼ਿਆਦਾ ਬਰੀਕ ਹੁੰਦਾ। ਇਹ ਨਿੰਬੂ ਦੀ ਇੱਕ ਟਾਈਪ ਹੈ ਕਾਗਜ਼ੀ ਨਿੰਬੂ। ਨਿੰਬੂ ਬੇਸਿਕਲੀ ਕੀ ਹੈ? ਵਿਟਾਮਿਨ ਸੀ ਦਾ ਇੱਕ ਅੱਛਾ, ਬਹੁਤ ਅੱਛਾ ਸਰੋਤ ਹੈ। ਇਹਦੇ ਵਿੱਚ ਇੱਕ ਐਂਜ਼ਾਈਮ ਹੁੰਦਾ ਗਲੂਟਾਥਾਇਓਨ। ਗਲੂਟਾਥਾਇਓਨ ਕੀ ਕਰਦਾ? ਗਲੂਟਾਥਾਇਓਨ ਆਪਣੇ ਲੀਵਰ ਦੀ ਜਿਹੜੀ ਡੀਟੌਕਸੀਫਿਕੇਸ਼ਨ, ਮਤਲਬ ਟੌਕਸਿਨ ਬਾਹਰ ਸਿੱਟਣ ਦੀ ਜਿਹੜੀ ਉਹ ਹੈ, ਉਹਦੀ ਮਤਲਬ ਸਮਰੱਥਾ, ਉਹਨੂੰ ਵਧਾ ਦਿੰਦਾ। ਗਲੂਟਾਥਾਇਓਨ ਦੀ ਸਿੰਥੇਸਿਸ ਨੂੰ ਵਧਾ ਦਿੰਦਾ। ਗਲੂਟਾਥਾਇਓਨ ਕੀ ਕਰਦਾ? ਆਪਣੀ ਡੀਟੌਕਸੀਫਿਕੇਸ਼ਨ, ਜਿਹੜੇ ਆਪਣੇ ਸਰੀਰ 'ਚ ਟੌਕਸਿਨ ਪਏ ਨੇ, ਜ਼ਹਿਰਾਂ ਪਈਆਂ ਨੇ, ਉਹਨੂੰ ਬਾਹਰ ਕੱਢਣ ਦੀ ਤਾਕਤ ਨੂੰ ਵਧਾ ਦਿੰਦਾ ਕਾਗਜ਼ੀ ਨਿੰਬੂ ਜਿਹੜਾ ਹੁੰਦਾ। ਇਸ ਤਰ੍ਹਾਂ ਹਰ ਇੱਕ ਦਾ ਆਪਣਾ ਆਪਣਾ ਰੋਲ ਹੈ। ਜਿਸ ਤਰ੍ਹਾਂ ਆਮਲੇ ਦਾ ਆਪਣਾ ਰੋਲ ਹੈ, ਧਨੀਏ ਦਾ, ਪੁਦੀਨੇ ਦਾ ਆਪਣਾ ਰੋਲ ਹੈ, ਹਰ ਚੀਜ਼ ਦਾ ਆਪਣਾ ਆਪਣਾ ਰੋਲ ਹੈ। ਹਰੇ ਪੱਤੇ ਦਾ, ਜਿਹੜਾ ਹਰਾ ਪਿਆਜ਼, ਇਹਦਾ ਆਪਣਾ ਰੋਲ ਹੈ।
ਇਹ ਹਰਾ ਪਿਆਜ਼ ਹੀ ਕਿਉਂ ਰੱਖਿਆ ਜੀ?
ਜਿਹੜਾ
ਮਤਲਬ ਆਮ ਪਿਆਜ਼ ਕਿਉਂ ਨਹੀਂ? ਚਟਨੀ 'ਚ ਤਾਂ ਅਸੀਂ ਆਮ ਪਿਆਜ਼ ਪਾ ਕੇ ਕੰਮ ਚਲਾ ਲੈਂਦੇ ਹਾਂ।
ਜਿਸ ਤਰ੍ਹਾਂ ਆਫ ਸੀਜ਼ਨ ਹੈ ਨਾ, ਆਫ ਸੀਜ਼ਨ 'ਚ ਸਾਰਾ ਪਿਆਜ਼ ਜਿਹੜਾ ਬੇਸਿਕਲੀ ਆਉਂਦਾ ਮਹਾਰਾਸ਼ਟਰ ਤੋਂ, ਨਾਸਿਕ ਤੋਂ ਆਉਂਦਾ, ਠੀਕ ਹੈ। ਇੱਕ ਸਾਡੇ ayurveda ਦੇ ਵਿੱਚ ਵੀ ਕਿਹਾ ਗਿਆ, ਇੱਕ ਜੋ ਇਸਲਾਮਿਕ ਕਿਤਾਬਾਂ ਨੇ ਉਹਨਾਂ ਦੇ ਵਿੱਚ ਵੀ ਇਹ ਚੀਜ਼ ਲਿਖਿਆ ਕਿ ਵੀ ਜਿੱਥੇ ਦਾ ਆਪਾਂ ਰਹਿ ਰਹੇ ਹਾਂ, ਆਪਾਂ ਨੂੰ ਉੱਥੇ ਦਾ ਹੀ ਖਾਣ ਪਾਨ ਲੈਣਾ ਚਾਹੀਦਾ, ਠੀਕ ਹੈ। ਸੀਜ਼ਨਲ ਮਤਲਬ, ਸੀਜ਼ਨਲ ਦਾ ਮਤਲਬ ਸੀਜ਼ਨਲ ਫਰੂਟ ਐਂਡ ਵੈਜੀਟੇਬਲ, ਇਹਦੀ ਬਹੁਤ ਇੰਪੋਰਟੈਂਸ ਹੈ। ਆਪਾਂ ਇੱਕ ਚੀਜ਼ ਦੇਖੋ, ਹੁਣ ਆਪਾਂ ਐਵਾਕੈਡੋ ਦੀ ਗੱਲ ਕਰੀਏ, ਕਈ ਲੋਕ ਕਹਿੰਦੇ ਨੇ ਐਵਾਕੈਡੋ ਬਹੁਤ ਅੱਛਾ ਫਰੂਟ ਹੈ, ਠੀਕ ਹੈ, 1200 ਰੁਪਏ ਕਿਲੋ, 1500 ਰੁਪਏ ਕਿਲੋ, 2000 ਰੁਪਏ ਕਿਲੋ ਵਿਕਦਾ, ਪਰ ਉਹ ਉੱਥੇ ਦੇ ਲੋਕਾਂ ਲਈ ਵਧੀਆ, ਆਪਣੇ ਲਈ ਨਹੀਂ ਵਧੀਆ। ਆਪਣੇ ਲਈ ਸੀਜ਼ਨਲ, ਜਿਸ ਤਰ੍ਹਾਂ ਹੁਣ ਸੰਤਰਾ ਆ ਰਿਹਾ, ਕਿੰਨੂ ਆ ਰਿਹਾ, ਅਮਰੂਦ ਆ ਰਿਹਾ, ਪਪੀਤਾ ਆ ਰਿਹਾ, ਜੋ ਮਤਲਬ ਜਿਹੜੇ ਰੀਜਨ 'ਚ ਤੁਸੀਂ, ਜਿਹੜੀ ਬੈਲਟ 'ਚ ਰਹਿ ਰਹੇ ਹੋ, ਕੋਸ਼ਿਸ਼ ਕਰੋ ਕਿ ਜਿਹੜੇ ਉੱਥੇ ਖਾਣੇ ਪੈਦਾ ਹੋ ਰਹੇ ਨੇ, ਜੋ ਸਬਜ਼ੀਆਂ ਨੇ ਜਾਂ ਫਰੂਟਸ ਨੇ, ਉਹੀ ਖਾਓ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਨਾਗਪੁਰ ਵਾਲਾ ਜਾਂ ਹੋਰ ਪਾਸੇ ਦਾ ਜਿਹੜਾ ਪਿਆਜ਼ ਹੈਗਾ, ਸਾਨੂੰ ਉਦੋਂ ਛੱਡ ਦੇਣਾ ਚਾਹੀਦਾ ਜਦੋਂ ਸਾਡਾ ਲੋਕਲ ਪਿਆਜ਼ ਆਉਣ ਲੱਗ ਪਵੇ, ਖਾਸ ਕਰਕੇ ਭੂਮਕਾ ਵਾਲਾ ਜਿਹਨੂੰ ਕਹਿੰਦੇ ਆ।
ਜੀ ਜੀ, ਬਿਲਕੁਲ ਬਿਲਕੁਲ। ਹੁਣ ਇਹ ਪੰਜਾਬ ਦਾ ਲੋਕਲ ਪਿਆਜ਼ ਹੈ, ਠੀਕ ਹੈ ਨਾ, ਇਹ ਪੁੰਕਾਂ ਵਾਲਾ ਪਿਆਜ਼ ਹੈ। ਜਿਸ ਤਰ੍ਹਾਂ ਹੁਣ ਸੀਜ਼ਨ ਹੈ ਇਹਦਾ, ਸੀਜ਼ਨ ਦੇ ਵਿੱਚ ਇਹ ਖਾ ਲਓ। ਜਦੋਂ ਆਫ ਸੀਜ਼ਨ ਹੈ, ਆਪਣੇ ਕੋਲ ਹੈ ਨਹੀਂ ਸਟਾਕ, ਫਿਰ ਆਪਾਂ ਖਾ ਸਕਦੇ। ਦੂਸਰੀ ਚੀਜ਼ ਇਹ ਹੈ, ਜਿਹੜਾ ਇਹਦੇ ਵਿੱਚ ਮਤਲਬ ਜਿਹਨੂੰ ਆਪਾਂ ਗੱਲ ਕਰਦੇ ਹਾਂ ਭੁੰਕਾਂ, ਇਹ ਗ੍ਰੀਨ ਲੀਫੀ ਵੈਜੀਟੇਬਲ ਚ ਆਉਂਦੇ। ਜਿੰਨੀਆਂ ਇਹ ਗ੍ਰੀਨ ਲੀਫੀ ਵੈਜੀਟੇਬਲ ਨੇ, ਇਹ ਨਾਈਟ੍ਰਿਕ ਆਕਸਾਈਡ ਦਾ ਬਹੁਤ ਅੱਛਾ ਸਰੋਤ ਨੇ। ਨਾਈਟ੍ਰਿਕ ਆਕਸਾਈਡ ਕੀ ਕਰਦਾ? ਆਪਣੀ ਜਿੰਨੀਆਂ ਕੋਲੇਟਰਲ ਸਰਕੂਲੇਸ਼ਨਸ ਨੇ, ਠੀਕ ਹੈ ਨਾ, ਉਹਨਾਂ ਨੂੰ ਜਨਰੇਟ ਕਰਦਾ ਹੈ ਨਾਈਟ੍ਰਿਕ ਆਕਸਾਈਡ, ਠੀਕ ਹੈ ਨਾ। ਆਪਣੀ ਬਾਡੀ ਦੀ ਰਿਪੇਅਰ ਦੇ ਵਿੱਚ, ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰ ਰਹੇ ਹਾਂ ਲੀਵਰ ਦੀ ਰਿਪੇਅਰ ਦੇ ਵਿੱਚ, ਉਹਦੇ ਵਿੱਚ ਬਹੁਤ ਅੱਛਾ ਰੋਲ ਹੈ ਇਹਦਾ।
ਪਰ ਲੀਵਰ ਤੇ ਜੀ ਗੱਲ ਤਾਂ ਅਸੀਂ ਜੇਕਰ ਅਸੀਂ ਲੀਵਰ ਦੀ ਕਰੀਏ, ਲੀਵਰ ਜੇ ਇੰਨਾ ਸਿਆਣਾ ਸਾਡਾ ਅੰਗ ਹੈਗਾ ਤੇ ਸਿਆਣਾ ਬੰਦਾ ਬਿਮਾਰ ਹੋਣ ਤੋਂ ਪਹਿਲਾਂ ਕਿਸੇ ਨਾ ਕਿਸੇ ਨੂੰ ਆਵਾਜ਼ ਜ਼ਰੂਰ ਮਾਰਦਾ ਘਰ ਚੋਂ, ਚਾਹੇ ਕੋਈ ਸਿਆਣਾ ਬੰਦਾ ਹੋਵੇ ਜਾਂ ਫਿਰ ਸਿਆਣਾ ਲੀਵਰ ਹੋਵੇ। ਆਵਾਜ਼ਾਂ ਮਾਰਦਾ ਲੀਵਰ ਵੀ ਕੋਈ ਸੰਕੇਤ ਦਿੰਦਾ ਜੀ ਬਿਮਾਰ ਹੋਣ ਤੇ ਜਾਂ ਬਿਮਾਰ ਹੋਣ ਤੋਂ ਪਹਿਲਾਂ?
ਇਹ ਗੱਲ ਬਿਲਕੁਲ ਸਹੀ ਹੈ ਕਿ ਲੀਵਰ ਆਪਣਾ ਸੰਕੇਤ ਦਿੰਦਾ ਹੈ, ਠੀਕ ਹੈ ਨਾ, ਪਰ ਆਪਾਂ ਅੱਜ ਦੇ ਦੌਰ 'ਚ ਇੰਨਾ ਫਾਸਟ ਹੋ ਗਏ ਹਾਂ, ਆਪਾਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਆਪਾਂ ਨੂੰ ਤਾਂ ਬੜੀ ਐਡਵਾਂਸ ਸਟੇਜ ਤੇ ਜਾ ਕੇ ਪਤਾ ਲੱਗਦਾ ਕਿ ਹੁਣ ਇਹ ਲੀਵਰ ਦੀ ਪ੍ਰੋਬਲਮ ਹੋ ਗਈ। ਫੈਟੀ ਲੀਵਰ ਤੱਕ ਤਾਂ ਤੁਹਾਨੂੰ ਸਹੀ ਦੱਸਾਂ ਕਿ ਇਹ ਚੀਜ਼ਾਂ ਅਨਡਾਇਗਨੋਸਡ ਹੀ ਰਹਿੰਦੀਆਂ ਨੇ।
ਠੀਕ ਲੀਵਰ ਜਿਹਨੂੰ ਦੱਸ ਦੋ ਜੀ, ਉਹਦਾ ਹਾਸਾ ਨਿਕਲਦਾ ਵੀ ਮੇਰਾ ਵੀ ਫੈਟੀ ਲੀਵਰ ਹੋ ਗਿਆ।
ਮੈਂ ਉਹੀ ਦੱਸਦਾ, ਅੱਜ ਦੇ ਜੇ ਆਪਾਂ ਸਟੈਟਿਕਸ ਚੱਕੀਏ, 32% ਅਡਲਟ ਪੋਪੂਲੇਸ਼ਨ ਆਫ ਇੰਡੀਆ ਇਸ ਚੀਜ਼ ਤੋਂ ਇਫੈਕਟਡ ਹੈ।
ਫੈਟੀ ਲੀਵਰ ਨੂੰ ਪਰ ਸੀਰੀਅਸ ਤਾਂ ਕੋਈ ਨਹੀਂ ਲੈਂਦਾ ਜੀ, ਉਹ ਕਹਿੰਦਾ ਜੀ ਹਰੇਕ ਦੇ ਹੀ ਹੈ।
ਉਹੀ ਪ੍ਰੋਬਲਮ ਉਹੀ ਹੈ ਨਾ, ਫੈਟੀ ਲੀਵਰ ਨੂੰ ਆਪਾਂ ਸੀਰੀਅਸ ਲੈਂਦੇ ਨਹੀਂ। ਜਦੋਂ ਐਡਵਾਂਸ ਸਟੇਜ 'ਚ ਚੱਲ ਜਾਂਦਾ, ਨਾਨ ਅਲਕੋਹਲਿਕ ਫੈਟੀ ਲੀਵਰ ਜਿਹੜੀ ਥਰਡ ਸਟੇਜ ਹੈ ਤਾਂ ਫੈਟੀ ਲੀਵਰ ਹੋ ਗਿਆ। ਇਸ ਤੋਂ ਅਗਲੀ ਸਟੇਜ ਕੀ ਹੈ? ਨਾਨ ਅਲਕੋਹਲਿਕ ਫੈਟੀ ਲੀਵਰ। ਇਸ ਤੋਂ ਅਗਲੀ ਸਟੇਜ ਕੀ ਹੈ? ਨਾਨ ਅਲਕੋਹਲਿਕ ਸਟੈਟੋਹੈਪੇਟਾਈਟਸ। ਇੱਥੇ ਜਾ ਕੇ ਫਿਰ ਇਹ ਇਰਰਿਵਰਸੀਬਲ ਹੋਣਾ ਸ਼ੁਰੂ ਹੋ ਜਾਂਦਾ ਹੈ। ਪੰਜਵੀਂ ਸਟੇਜ ਜਿਹੜਾ ਕੀ ਹੈ? Cirrhosis liver. Last stage ਕੀ ਹੈ? ਕੈਂਸਰ।
ਤਾਂ ਬਿਲਕੁਲ ਹੀ ਕਾਲਾ ਹੋਇਆ ਪਿਆ ਜੀ।
ਹਾਂਜੀ, ਜਿੰਨੀ ਸਟੇਜ ਅੱਗੇ ਵਧੀ ਜਾਊਗੀ, ਐਡਵਾਂਸ ਸਟੇਜ ਹੋਈ ਜਾਊਗੀ, ਓਨਾ ਹੀ ਇਹਨੂੰ ਰਿਵਰਸ ਕਰਨਾ ਔਖਾ ਹੋਈ ਜਾਊ। ਓਨੀ ਜਿਹੜਾ ਇਹਦੇ ਤੁਸੀਂ ਕਾਲਸ ਦੀ ਗੱਲ ਕਰਦੇ ਹੋ, ਓਨੇ ਇਹਦੇ ਵਿੱਚ ਟੌਕਸਿਨ ਜਮ੍ਹਾਂ ਹੋਣੇ ਸ਼ੁਰੂ ਹੋ ਜਾਣਗੇ। ਠੀਕ ਹੈ, ਇਹ ਆਪਾਂ ਨੂੰ ਆਵਾਜ਼ ਜ਼ਰੂਰ ਮਾਰਦਾ, ਪਰ ਅੱਜ ਦੇ ਇਨਸਾਨ, ਅੱਜ ਦੇ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਇਨਸਾਨ ਹਰ ਕੁਝ ਅਣਸੁਣਿਆ ਕਰੀ ਜਾਂਦਾ ਹੈ।
ਬੋਲੇ ਹੋਏ ਬੈਠੇ ਆ।
ਹਾਂਜੀ ਹਾਂ।
ਜੀ। ਅੱਛਾ, ਜਿਹੜੀ ਤੁਸੀਂ ਅੱਜ ਚਟਨੀ ਦੇਣ ਜਾ ਰਹੇ ਹੋ, ਇਹ ਚਟਨੀ ਪੇਟ ਦੇ, ਲੀਵਰ ਦੇ ਉੱਤੇ ਜਿਹੜਾ ਕਿਸ ਤਰੀਕੇ ਨਾਲ ਕਾਰਗਰ ਸਾਬਤ ਹੁੰਦੀ ਹੈ? ਤੁਸੀਂ ਕਹਿ ਰਹੇ ਹੋ ਵੀ ਬੜੀ ਜ਼ਬਰਦਸਤ ਚਟਨੀ ਅੱਜ ਤੁਹਾਨੂੰ ਦੇਣ ਲੱਗੇ ਹਾਂ ਅਸੀਂ।
ਇਹਦੇ ਵਿੱਚ ਹਰ ਡਰੱਗ ਦਾ ਆਪਣਾ ਆਪਣਾ ਰੋਲ ਹੈ। ਹਰ ਡਰੱਗ ਦਾ ਕੋਈ ਐਂਟੀਆਕਸੀਡੈਂਟ ਦਾ ਕੰਮ ਕਰਦੀ, ਕੋਈ ਵਿਟਾਮਿਨ ਸੀ ਦਾ ਸਰੋਤ ਹੈ, ਕਿਸੇ ਦੇ ਵਿੱਚ ਗ੍ਰੀਨ ਲੀਫੀ ਵੈਜੀਟੇਬਲ ਜਿਹੜੀਆਂ ਨੇ ਉਹ ਬਹੁਤ ਅੱਛਾ ਰੋਲ ਹੈ। ਜਿਸ ਤਰ੍ਹਾਂ ਆਪਾਂ ਪੁਦੀਨੇ ਦੀ ਗੱਲ ਕਰੀਏ, ਇਹਦੇ ਵਿੱਚ ਐਸੈਂਸ਼ੀਅਲ ਆਇਲ ਹੁੰਦੇ ਨੇ, ਬਲੱਡ ਪਿਊਰੀਫਾਇਰ ਹੈ, ਪੁਦੀਨਾ ਬਹੁਤ ਅੱਛਾ ਬਲੱਡ ਪਿਊਰੀਫਾਇਰ ਹੈ। ਇੱਕ ਕੂਲੈਂਟ ਦਾ ਕੰਮ ਕਰਦਾ ਲੀਵਰ ਲਈ, ਇੱਕ ਕੂਲੈਂਟ ਦਾ ਕੰਮ ਕਰਦਾ, ਜਿਹੜੀ ਗਰਮੈਸ਼ ਹੈ ਲੀਵਰ ਦੇ ਵਿੱਚ ਉਹਨੂੰ ਘੱਟ ਕਰਦਾ। ਜਿਸ ਤਰ੍ਹਾਂ ਆਪਾਂ ਕੜੀ ਪੱਤੇ ਦੀ ਗੱਲ ਕਰ ਲਈਏ, ਕੜੀ ਪੱਤਾ ਪਿਆ, ਇਹਦੀ ਗੱਲ ਕਰੀਏ, ਇਹ ਇੱਕ ਬਹੁਤ ਅੱਛਾ ਐਂਟੀਆਕਸੀਡੈਂਟ ਹੈ, ਹਿਪੈਟੋ ਪ੍ਰੋਟੈਕਟਿਵ, ਮਤਲਬ ਹਿਪੈਟੋ ਮੀਨਸ ਲੀਵਰ, ਲੀਵਰ ਨੂੰ ਪ੍ਰੋਟੈਕਟ ਕਰਦਾ, ਹਰ ਇੱਕ ਟੌਕਸਿਨ ਤੋਂ ਪ੍ਰੋਟੈਕਟ ਕਰੂਗਾ। ਤੇ ਨਾਲ ਨਾਲ ਇਹ ਇੱਕ ਸ਼ੂਗਰ ਲਈ ਵੀ ਅੱਛਾ ਉਹ ਹੈ, ਐਂਟੀ ਡਾਇਬਟਿਕ ਦੇ ਤੌਰ ਤੇ ਵੀ ਇਹਨੂੰ ਆਪਾਂ ਲੈ ਸਕਦੇ ਹਾਂ। ਅਨਾਰਦਾਨਾ ਪਿਆ, ਉਹ ਇੱਕ ਬਹੁਤ ਅੱਛਾ ਮਤਲਬ ਐਪੇਟਾਈਜ਼ਰ ਹੈ, ਬਹੁਤ ਅੱਛਾ। ਆਮਲਾ, ਉਹ ਇੱਕ ਵਿਟਾਮਿਨ ਸੀ ਦਾ ਇੱਕ ਬਹੁਤ ਅੱਛਾ ਸਰੋਤ ਹੈ।
ਤੇ ਦੂਸਰਾ ਆਮਲੇ ਦੇ ਵਿੱਚ ਜਿੰਨੇ ਵੀ ਉਹ ਨੇ ਐਂਟੀਆਕਸੀਡੈਂਟ ਨੇ, ਉਹ ਤੁਹਾਡੀ ਏਜਿੰਗ ਨੂੰ ਰੋਕਦੇ ਨੇ। ਜਿਹੜਾ ਤੁਹਾਡੀ ਲੀਵਰ ਦੇ ਉੱਪਰ ਟੌਕਸਿਨ ਕਰਕੇ ਆਕਸੀਡੇਟਿਵ ਸਟ੍ਰੈਸ ਹੈ, ਉਹਨੂੰ ਆਮਲਾ ਘਟਾਉਂਦਾ ਹੈ। ਧਨੀਆ ਆ ਗਿਆ, ਇਹ ਇੱਕ ਗ੍ਰੀਨ ਲੀਫੀ ਵੈਜੀਟੇਬਲ ਤਾਂ ਹੈ ਹੀ ਹੈ, ਨਾਲ ਇਹਦੇ ਵਿੱਚ ਐਸੈਂਸ਼ੀਅਲ ਆਇਲਸ ਵੀ ਨੇ ਧਨੀਆ ਦੇ ਵਿੱਚ, ਠੀਕ ਹੈ ਨਾ। ਇੱਕ ਐਪੀਟਾਈਜ਼ਰ ਦਾ ਕੰਮ ਵੀ ਕਰਦਾ, ਇੱਕ ਲੀਵਰ ਨੂੰ ਸਾਫ਼ ਕਰਨ ਦਾ ਕੰਮ ਕਰਦਾ। ਕਾਗਜ਼ੀ ਨਿੰਬੂ ਆਪਾਂ ਨੇ ਪਹਿਲਾਂ ਦੱਸ ਹੀ ਦਿੱਤਾ, ਠੀਕ ਹੈ। ਇਹੀ ਆ ਗਿਆ ਆਪਣੀਆਂ ਹਲਦੀਆਂ ਦਾ, ਇਹਨਾਂ ਦਾ ਵੀ ਸਾਰੀਆਂ ਦਾ ਅਲੱਗ-ਅਲੱਗ ਰੋਲ ਹੈ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਅੰਬਾ ਹਲਦੀ, ਅੰਬਾ ਹਲਦੀ ਕੀ ਹੈ? ਅੰਬਾ ਹਲਦੀ ਵੀ ਅਗੇਨ ਉਹੀ ਚੀਜ਼ ਆ ਗਈ, ਇੱਕ ਹਿਪੈਟੋ ਪ੍ਰੋਟੈਕਟਿਵ ਹੈ ਤੇ ਇੱਕ ਜਿਹੜੀ ਉਹਦੀ ਆਪਣੀ ਪ੍ਰੋਡਕਸ਼ਨ ਹੈ, ਬਾਈਲ ਦੀ ਪ੍ਰੋਡਕਸ਼ਨ ਹੈ। ਪੀਲੇ ਰੰਗ ਦੀ ਇੱਕ ਪਿਗਮੈਂਟ ਹੁੰਦੀ ਹੈ ਬਾਈਲ ਪ੍ਰੋਡਕਸ਼ਨ, ਜਿਹੜੀ ਬਾਈਲ ਪ੍ਰੋਡਕਸ਼ਨ ਨੂੰ ਇਹ ਇਨਹੈਂਸ ਕਰਦੀ ਹੈ। ਜਿਹੜੀ ਬਾਈਲ ਪ੍ਰੋਡਕਸ਼ਨ ਹੈ, ਬਾਈਲ ਜਿਹੜਾ ਫੈਟ ਜੰਮੀ ਹੋਈ ਹੈ ਲੀਵਰ ਤੇ, ਉਹਨੂੰ ਉਤਾਰਨ ਦਾ ਕੰਮ ਕਰਦੀ ਹੈ। ਇਹੀ ਰੋਲ ਹਿਮਾਲਿਅਨ ਹਲਦੀ, ਇਹ ਸਪੈਸ਼ਲ ਟਾਈਪ ਆਫ ਹਲਦੀ ਹੈ ਜਿਹਨੂੰ ਆਪਾਂ ਹਿਮਾਲਿਅਨ ਹਲਦੀ ਕਹਿੰਦੇ ਆ। ਇਹ ਬਹੁਤ ਮਤਲਬ ਕਿ ਇਹ ਹੈ ਕਿ ਇਹਨੂੰ 3-4 ਸਾਲ ਇਹ ਬਰਫ਼ ਦੇ ਨੀਚੇ ਹੀ ਰਹਿੰਦੀ ਹੈ, 3-4 ਸਾਲ ਦੇ ਵਿੱਚ ਇਹਦੀ ਫਸਲ ਹੁੰਦੀ ਹੈ। ਮਤਲਬ ਇੱਕ ਤਾਂ ਨਾਰਮਲ ਹਲਦੀ ਹੈ, ਇਹ ਨਾਰਮਲ ਹਲਦੀ ਤੋਂ ਇਹਦਾ ਕਰਕੂਮਿਨ ਜਿਹੜਾ ਕੰਟੈਂਟ ਹੈ ਬਹੁਤ ਜ਼ਿਆਦਾ ਹੈ। ਇਹੀ ਅਗਰ ਆਪਾਂ ਗੱਲ ਕਰੀਏ ਜਿਹੜੀ ਕਸਤੂਰੀ ਹਲਦੀ ਹੈ, ਇਹਦਾ ਆਪਣਾ ਰੋਲ ਹੈ। ਇਹ ਹਾਂਜੀ, ਕਸਤੂਰੀ ਹਲਦੀ ਵੀ ਇਹਦੇ ਵਿੱਚ ਆਉਂਦੀ ਹੈ।
ਕਸਤੂਰੀ ਹਲਦੀ ਵੀ ਹੁੰਦੀ ਹੈ?
ਜਿਹੜੀ ਚਰੰਗੀ ਹਲਦੀ ਦੀ ਆਪਾਂ ਗੱਲ ਕਰ ਰਹੇ ਸੀ, ਉਹਦੇ ਵਿੱਚ ਇੱਕ ਇਨਗਰੀਡੀਐਂਟ ਇਹਦੇ ਵਿੱਚ ਕਸਤੂਰੀ ਹਲਦੀ ਦਾ ਹੈ। ਕਸਤੂਰੀ ਹਲਦੀ ਕੀ ਹੈ? ਕਸਤੂਰੀ ਹਲਦੀ
ਕਸਤੂਰੀ ਮੇਥੀ ਦਾ ਸੁਣੀ ਹੈ ਜੀ, ਕਸਤੂਰੀ ਹਲਦੀ ਤਾਂ ਤੁਹਾਡੇ ਕੋਲੋਂ ਸੁਣ ਰਹੇ ਹਾਂ।
ਨਹੀਂ, ਕਸਤੂਰੀ ਹਲਦੀ ਵੀ ਹੁੰਦੀ ਹੈ, ਕਸਤੂਰੀ ਮੇਥੀ ਵੀ ਹੁੰਦੀ ਹੈ। ਕਸਤੂਰੀ ਇੱਕ ਮਤਲਬ ਹੋਰ ਵੀ ਇੱਕ ਐਨੀਮਲ ਡਰੱਗ ਵੀ ਹੈ ਇੱਕ ਕਸਤੂਰੀ, ਠੀਕ ਹੈ ਨਾ। ਕਸਤੂਰੀ ਦੇ ਤਾਂ ਅਲੱਗ-ਅਲੱਗ ਟਾਈਪ ਨੇ ਇਹਦੇ ਵਿੱਚ, ਠੀਕ ਹੈ। ਕਸਤੂਰੀ ਜਿਹੜੀ ਹਲਦੀ ਹੈ, ਇੱਕ ਇਮਿਊਨੋ ਬੂਸਟਰ ਹੈ, ਬਹੁਤ ਤਕੜੀ ਇਮਿਊਨੋ ਬੂਸਟਰ ਹੈ। ਇੱਕ ਇਨਫਲੇਮੇਸ਼ਨ ਨੂੰ ਬਾਡੀ 'ਚ ਘੱਟ ਕਰਦੀ ਹੈ। ਫੈਟੀ ਲਿਵਰ 'ਚ ਵੀ ਕੀ ਹੁੰਦਾ ਬੇਸਿਕਲੀ, ਫੈਟੀ ਲਿਵਰ 'ਚ ਵੀ ਇਨਫਲੇਮਡ ਹੋ ਜਾਂਦਾ। ਫੈਟੀ ਲਿਵਰ ਹੈ ਕੀ? ਫੈਟੀ ਲਿਵਰ ਇੱਕ ਜਦੋਂ ਫੈਟ ਦੀ ਅਕੂਮੂਲੇਸ਼ਨ ਉਹਦੇ ਤੇ ਜ਼ਿਆਦਾ ਹੋਣ ਲੱਗ ਜਾਂਦੀ ਹੈ ਲਿਵਰ ਤੇ, ਉਹਨੂੰ ਆਪਾਂ ਫੈਟੀ ਲਿਵਰ ਕਹਿ ਦਿੰਦੇ ਹਾਂ, ਠੀਕ ਹੈ। ਇਹਦੇ ਜਿਹੜੇ ਮੁੱਖ ਕਾਰਨ ਨੇ, ਜੇ ਆਪਾਂ ਮੁੱਖ ਕਾਰਨਾਂ ਦੀ ਗੱਲ ਕਰੀਏ ਫੈਟੀ ਲਿਵਰ ਦੇ ਵਿੱਚ ਅਲਕੋਹਲ ਆ ਗਈ, ਸਭ ਤੋਂ ਮੇਨ ਜਿਹੜਾ ਕਾਰਨ ਹੈ।
ਕਈਆਂ ਦਾ ਤਾਂ ਜੀ ਕਹਿੰਦੇ ਸੀ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ ਸਾਰੀ ਉਮਰ, ਸਾਡਾ ਫੇਰ ਫੈਟੀ ਲਿਵਰ ਹੋ ਗਿਆ।
ਉਹਨੂੰ ਆਪਾਂ ਕਹਿੰਦੇ ਆ ਨਾਨ ਅਲਕੋਹਲਿਕ ਫੈਟੀ ਲਿਵਰ। ਉਹਦੇ ਵਿੱਚ ਵੀ ਕਾਰਨ ਨੇ। ਉਹਦੇ ਵਿੱਚ ਇਹ ਕਾਰਨ ਹੋ ਸਕਦਾ, ਇੱਕ ਤਾਂ ਮਤਲਬ ਜਿਹੜੇ ਆਪਾਂ ਹਾਈ ਕਾਰਬੋਹਾਈਡਰੇਟ, ਜਿਹੜੇ ਆਪਾਂ ਜਿਸ ਤਰ੍ਹਾਂ ਰੋਟੀ ਜ਼ਿਆਦਾ ਅਨਾਜ ਤੇ ਰਹਿ ਰਹੇ ਹਾਂ, ਜਾਂ ਆਪਾਂ ਹਾਈ ਕੈਲਰੀਜ਼ ਡਾਈਟ ਲੈ ਰਹੇ ਹਾਂ, ਜਾਂ ਆਪਾਂ ਓਵਰ ਈਟਿੰਗ ਕਰ ਰਹੇ ਹਾਂ, ਮਤਲਬ ਜ਼ਿਆਦਾ ਖਾ ਰਹੇ ਹਾਂ ਜ਼ਰੂਰਤ ਨਾਲੋਂ, ਜਾਂ ਆਪਾਂ ਸੈਚੂਰੇਟਿਡ ਫੈਟ ਲੈ ਰਹੇ ਹਾਂ ਜ਼ਿਆਦਾ, ਮਟਨ ਲੈ ਰਹੇ ਹਾਂ, ਚਿਕਨ ਲੈ ਰਹੇ ਹਾਂ, ਜਾਂ ਕੁਝ ਇਸ ਤਰ੍ਹਾਂ ਦੇ ਤੇਲ ਨੇ, ਜਿਸ ਤਰ੍ਹਾਂ ਆਪਣਾ ਹੋ ਗਏ ਜਿਹੜੇ ਤੇਲ, ਜਿਸ ਤਰ੍ਹਾਂ ਡਾਲਡਾ ਘੀ ਹੋ ਗਿਆ, ਮੱਖਣ, ਕਰੀਮ ਹੋ ਗਏ, ਜਿੰਨੇ ਵੀ ਆਹ, ਜਾਂ ਆਪਣੇ ਰਿਫਾਈਨਡ ਤੇਲ ਹੋ ਗਏ, ਇਹ ਸਾਰੀ ਬੈਡ ਕੋਲੇਸਟ੍ਰੋਲ ਹੈ। ਜਿੰਨਾ ਬੈਡ ਕੋਲੇਸਟ੍ਰੋਲ ਹੈ ਜਾਂ ਟ੍ਰਾਈਗਲਿਸਰਾਈਡ ਹੈ, ਇਹ ਇਸ ਚੀਜ਼ਾਂ ਨੂੰ ਬੜਾਵਾ ਦਿੰਦੇ ਨੇ। ਕੁਝ ਬਿਮਾਰੀਆਂ ਇਸ ਤਰ੍ਹਾਂ ਦੀਆਂ ਨੇ, ਜਿਸ ਤਰ੍ਹਾਂ ਸ਼ੂਗਰ ਨੂੰ ਲਗਾ ਲਈਏ ਆਪਾਂ, ਸ਼ੂਗਰ ਦੇ ਵਿੱਚ ਵੀ ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਹੁੰਦੇ ਨੇ, ਉਹਨਾਂ ਨੂੰ ਫੈਟੀ ਲਿਵਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਜਿਹੜੇ ਮੋਟਾਪੇ ਵਾਲੇ ਪੇਸ਼ੈਂਟ ਨੇ, ਓਬੇਸਿਟੀ ਵਾਲੇ, ਉਹਨਾਂ ਨੂੰ ਵੀ ਫੈਟੀ ਲਿਵਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇੱਕ ਜਿਹੜੀਆਂ ਆਪਣੀਆਂ ਫੀਮੇਲਸ ਦੇ ਵਿੱਚ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੈ, ਉਹ ਵੀ ਇੱਕ ਹਾਰਮੋਨਲ ਇੰਬੈਲੈਂਸ ਹੋਣ ਕਰਕੇ ਉਹਨਾਂ 'ਚ ਵੀ ਫੈਟੀ ਲਿਵਰ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇਹੀ ਜੇ ਦੇਖਿਆ ਜਾਵੇ ਹਾਈਪੋਥਾਇਰਾਇਡਿਜ਼ਮ, ਜਿਹੜੇ ਹਾਈਪੋਥਾਇਰਾਇਡਿਜ਼ਮ ਦੇ ਪੇਸ਼ੈਂਟ ਹੁੰਦੇ ਨੇ, ਉਹਨਾਂ ਦੇ BMR ਵੀ ਘੱਟ ਜਾਂਦਾ, ਉਹਨਾਂ ਦੇ ਵਿੱਚ ਫੈਟੀ ਲਿਵਰ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇਹੀ ਜੇ ਅਗਰ ਆਪਾਂ ਦਵਾਈਆਂ ਦੀ ਗੱਲ ਕਰੀਏ ਵੀ ਕੁਝ ਦਵਾਈਆਂ ਆਪਾਂ ਗੱਲ ਕਰਦੇ ਹਾਂ ਨਾ ਵੀ ਜਿਹੜੇ ਪੇਸ਼ੈਂਟ ਅਲਕੋਹਲ ਨਹੀਂ ਪੀ ਰਹੇ, ਉਹਨਾਂ ਨੂੰ ਕਾਰਨ ਕੀ ਹੈ?
ਠੀਕ ਹੈ, ਜਿਸ ਤਰ੍ਹਾਂ ਕੁਝ ਦਵਾਈਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਆਪਾਂ ਧੜਾ ਧੜ ਖਾ ਰਹੇ ਹਾਂ, ਗਲੂਕੋਕੋਰਟੀਕੋਇਡ, ਜਿਹੜਾ ਗਲੂਕੋਕੋਰਟੀਕੋਇਡਸ ਨੇ, ਇਹਦੇ ਵਿੱਚ ਮਤਲਬ ਇੱਕ ਤਰ੍ਹਾਂ ਦੇ ਸਟੀਰੋਇਡਸ ਨੇ ਇਹ। ਫਿਰ ਆਪਾਂ ਗੱਲ ਕਰੀਏ ਕੁਝ ਪੇਨ ਕਿਲਰ, ਦਰਦ ਨਿਵਾਰਕ ਗੋਲੀਆਂ ਆਪਾਂ ਆਮ ਅੱਜ ਕੱਲ੍ਹ ਖਾਈ ਜਾਂਦੇ ਹਾਂ, ਠੀਕ ਹੈ ਨਾ, ਉਹਦੇ ਵਿੱਚ ਨਾਨ ਸਟੀਰੋਇਡਲ ਐਂਟੀ ਇਨਫਲੇਮੇਟਰੀ ਜਿਹੜੀਆਂ ਡਰੱਗਸ ਨੇ, ਪੇਨ ਨਿਵਾਰਕ ਗੋਲੀਆਂ, ਉਹ ਕਾਰਨ ਬਣਦੀਆਂ ਨੇ। ਮੀਥੋਟ੍ਰੈਕਸੇਟ ਹੈ ਇੱਕ, ਜਿਹੜੇ ਕਿ ਰਿਊਮੇਟਾਇਡ ਆਰਥਰਾਈਟਿਸ ਜਾਂ ਕੁਝ ਹੋਰ ਇਸ ਤਰ੍ਹਾਂ ਦੀ ਜਿਹੜੇ ਆਟੋਇਮਿਊਨ ਡਿਸਆਰਡਰ ਨੇ, ਉਹ 'ਚ ਦਿੱਤੀ ਜਾਂਦੀ ਹੈ। ਇਹ ਮੇਨ ਮੇਨ ਕਾਰਨ ਹੁੰਦੇ ਨੇ ਨਾਨ ਅਲਕੋਹਲਿਕ ਫੈਟੀ ਲੀਵਰ ਦੇ। ਜਿਹੜੇ ਦਾਰੂ ਨਹੀਂ ਪੀ ਰਹੇ ਫਿਰ ਵੀ ਲੀਵਰ ਖਰਾਬ ਹੋ ਰਿਹਾ।
ਠੀਕ ਹੋ ਸਕਦਾ ਜੀ ਲੀਵਰ?
ਲੀਵਰ ਦੀ ਮੈਂ ਉਹੀ ਗੱਲ ਆਪਾਂ ਕਰਕੇ ਹਟੇ ਹਾਂ, ਲੀਵਰ ਦੀ ਜਿਹੜੀ ਰੀਜਨਰੇਸ਼ਨ ਪਾਵਰ ਹੈ ਰੱਬ ਨੇ ਸਾਰੇ ਔਰਗਨ ਨਾਲੋਂ ਜ਼ਿਆਦਾ ਦਿੱਤੀ ਹੈ, ਪਰ ਅਫਸੋਸ ਕਿ ਆਪਾਂ ਅੱਜ ਕੱਲ੍ਹ, ਅੱਜ ਦੇ ਟਾਈਮ 'ਚ ਆਪਾਂ ਲੀਵਰ ਦੀ ਗੱਲ ਸੁਣ ਹੀ ਨਹੀਂ ਰਹੇ, ਠੀਕ ਹੈ ਨਾ। ਅੰਧਾ ਧੁੰਦ ਦੀ ਜ਼ਿੰਦਗੀ, ਜਿਹੜੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਇਹਦੀ ਗੱਲ ਸੁਣ ਹੀ ਨਹੀਂ ਰਹੇ ਆਪਾਂ।
ਕਿਸੇ ਵੀ ਸਟੇਜ ਤੋਂ ਵਾਪਸ ਲਿਆਉਣ ਦੀ ਸਮਰੱਥਾ ਰੱਖਦੀ ਹੈ ਤੁਹਾਡੀ ਚਰੰਗੀ ਹਲਦੀ ਤੇ ਇਹ ਪੱਤੇ, ਇਹ ਕਾਗਜ਼ੀ ਨਿੰਬੂ ਵਾਲੀ ਹਲਦੀ?
ਬਿਲਕੁਲ, ਅਗਰ ਬੰਦਾ ਇੰਨਾ ਕਮਿਟਡ ਹੋ ਗਿਆ ਕਿ ਮੈਂ ਆਪਣੀ ਜਿਹੜੀ ਲੇਬਰ ਦੀ, ਚਾਹੇ ਦੀ ਆਪਾਂ ਪੰਜਵੀਂ ਸਟੇਜ 'ਤੇ ਆ, ਫੋਰਥ 'ਤੇ ਆ, ਥਰਡ 'ਤੇ ਆ, ਸੈਕਿੰਡ 'ਤੇ ਆ, ਕਿਤੇ ਵੀ ਆ, ਆਪਾਂ ਨੇ ਰਿਵਰਸ ਕਰਨਾ ਇਹਨੂੰ। ਇਹਦੇ ਰਿਵਰਸ ਕਰਨ ਮਤਲਬ ਇੱਕ ਤਾਂ ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਇਹਦੇ ਨਾਲ ਜਿਸ ਤਰ੍ਹਾਂ ਪਲਾਂਟ ਬੇਸਡ ਡਾਈਟ ਲੈਣੀ ਆ ਆਪਾਂ ਨੇ, ਮਤਲਬ ਫਰੂਟਸ ਲੈਣੇ ਨੇ, ਸੈਲਡਸ ਲੈਣੇ ਨੇ ਜਾਂ ਆਪਾਂ ਸਪਰਾਊਟਸ ਲੈਣੇ ਨੇ।
ਅੱਛਾ, ਤੇ ਫਿਰ ਸਾਨੂੰ ਦੱਸੋ ਵੀ ਜਿਹੜੀ ਤੁਹਾਡੀ ਜਾਦੂਈ ਚਟਨੀ ਹੈਗੀ ਹੈ ਲੀਵਰ ਵਾਸਤੇ, ਇਹ ਬਣਦੀ ਕਿਵੇਂ, ਕਿੰਨਾ ਕਿੰਨਾ ਡੋਜ਼ ਅਸੀਂ ਪਾਉਣਾ ਹੈ?
ਇਹਦੇ ਵਿੱਚ ਅਸੀਂ ਸਵੇਰੇ ਦਾ ਜਿਹੜਾ ਬ੍ਰੇਕਫਾਸਟ ਹੈ, ਬ੍ਰੇਕਫਾਸਟ ਦੇ ਵਿੱਚ ਤਾਂ ਅਸੀਂ ਜਿੰਨੇ ਵੀ ਫੈਟੀ ਲਿਵਰ ਡਿਜ਼ੀਜ਼ ਸਾਡੇ ਕੋਲੇ ਆਉਂਦੇ ਨੇ, ਪੇਸ਼ੈਂਟ ਆਉਂਦੇ ਨੇ ਜਾਂ ਲੀਵਰ ਡਿਜ਼ੀਜ਼ ਨੂੰ ਲੈ ਕੇ ਪੇਸ਼ੈਂਟ ਆਉਂਦੇ ਨੇ, ਉਹਦੇ ਵਿੱਚ ਅਸੀਂ ਸਵੇਰੇ ਤਾਂ ਉਹਨਾਂ ਨੂੰ ਫਰੂਟ ਬੇਸਡ ਡਾਈਟ ਦੱਸਦੇ ਹਾਂ, ਠੀਕ ਹੈ ਨਾ। ਸਵੇਰੇ ਇਹ ਚਟਨੀ ਦਾ ਕੋਈ ਰੋਲ ਨਹੀਂ। ਦੁਪਹਿਰੇ ਜਿਹੜਾ ਆਪਣਾ ਲੰਚ ਤੇ ਡਿਨਰ ਦੇ ਵਿੱਚ ਤੁਸੀਂ ਇੱਕ ਇੱਕ ਚਮਚ ਲੈ ਸਕਦੇ ਹੋ। ਜਿਹੜੀ ਮੈਂ ਇਹ ਰੇਸ਼ੋ ਬਣਾ ਕੇ, ਇਹ ਤਾਂ ਇੱਕ ਚਰੰਗੀ ਹਲਦੀ ਮੈਂ ਇੱਧਰ ਰੱਖ ਲਈ ਹੈ, ਇਹਦੇ ਵਿੱਚ ਜਿਹੜੀ ਆਪਾਂ ਨੇ ਰੇਸ਼ੋ ਲੈਣੀ ਹੈ, ਇਹਦੇ ਵਿੱਚ ਆਪਾਂ ਨੇ 3 ਗ੍ਰਾਮ ਆਪਾਂ ਨੇ ਲੈਣਾ ਅੰਬਾ ਹਲਦੀ, 10 ਗ੍ਰਾਮ ਆਪਾਂ ਨੇ ਲੈਣੀ ਹੈ ਹਿਮਾਲਿਅਨ ਹਲਦੀ, 3 ਗ੍ਰਾਮ ਹੀ ਆਪਾਂ ਨੇ ਲੈਣੀ ਹੈ ਕਸਤੂਰੀ ਹਲਦੀ, 2 ਗ੍ਰਾਮ ਆਪਾਂ ਨੇ ਲੈਣੀ ਹੈ ਦਾਰੂ ਹਲਦੀ। ਇਹਦੀ ਇੱਕ ਰੇਸ਼ੋ ਮੈਂ ਬਣਾ ਕੇ ਰੱਖੀ ਹੋਈ ਹੈ। ਇਹ ਰੇਸ਼ੋ, ਇਹ ਪੂਰੀ ਇਹ ਚਰੰਗੀ ਹਲਦੀ ਹੈ, ਚਾਰਾਂ ਨੂੰ ਮਿਕਸ ਕਰਕੇ ਜਿਹੜੀ ਬਣਾਈ ਹੈ ਚਰੰਗੀ ਹਲਦੀ ਹੈ। ਮਤਲਬ ਤਿੰਨੋਂ ਜਿਹੜੇ ਪ੍ਰਕਿਰਤੀ ਦੇ ਆਪਣੇ ਉਹ ਨੇ ਸਾਰੇ, ਵਾਤ, ਪਿੱਤ, ਕਫ, ਸਾਰਿਆਂ ਲਈ ਇਹ ਕੰਮ ਕਰੂਗੀ ਇਹ।
ਸਭ ਤੋਂ ਪਹਿਲਾਂ ਅਸੀਂ ਹਲਦੀ ਪਾਤੀ।
ਹਾਂਜੀ, ਹਲਦੀ ਪਾਤੀ ਆਪਾਂ ਨੇ। ਜੋ ਰੇਸ਼ੋ ਮੈਂ ਦੱਸੀ ਸੀ ਉਹੀ ਰੇਸ਼ੋ 'ਚ ਲੈਣੀ ਹੈ। ਇਹਦੇ ਵਿੱਚ ਇਸ ਤੋਂ ਬਾਅਦ ਆਪਣਾ ਜਿਹੜਾ ਹਰਾ ਪਿਆਜ਼ ਹੈ, ਹਰਾ ਪਿਆਜ਼ ਦੇ ਤੁਸੀਂ 2 ਪੀਸ ਦੇ ਦੋਗੇ, ਠੀਕ ਹੈ ਜੀ। ਸਨੇ ਭੂੰਕ, ਇਹਦੇ ਵਿੱਚ ਭੂੰਕ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਨਾਈਟ੍ਰਿਕ ਆਕਸਾਈਡ ਹੁੰਦਾ ਤੇ ਜਿਹੜਾ ਕਿ ਆਪਣੀ ਰਿਪੇਅਰ ਨੂੰ ਇਨਹੈਂਸ ਕਰਦਾ। ਕਿਸੇ ਵੀ ਔਰਗਨ ਦੀ ਰਿਪੇਅਰ ਕਰਨੀ ਹੋਵੇ ਜਾਂ ਕੋਲੇਟਰਲ ਸਰਕੂਲੇਸ਼ਨ ਚਾਹੀਦੀ ਹੋਣ, ਉਹਦੇ ਲਈ ਆਪਾਂ ਨੂੰ ਗ੍ਰੀਨ ਲੀਫੀ ਵੈਜੀਟੇਬਲ ਦਾ ਬਹੁਤ ਅੱਛਾ ਰੋਲ ਹੈ। ਦੋ ਇਹਦੇ ਵਿੱਚ ਆਪਾਂ ਪਿਆਜ਼ ਪਾ ਲਾਂਗੇ ਸਨੇ ਭੂੰਕ, ਠੀਕ ਹੈ ਜੀ। ਉਸ ਤੋਂ ਬਾਅਦ 100 ਗ੍ਰਾਮ ਪਾਵਾਂਗੇ ਪੁਦੀਨਾ, ਠੀਕ ਹੈ ਜੀ, 100 ਗ੍ਰਾਮ ਪੁਦੀਨਾ ਹੋ ਗਿਆ। ਸੇਮ ਆਪਣਾ 100 ਗ੍ਰਾਮ ਹੋ ਗਿਆ ਧਨੀਆ, ਠੀਕ ਹੈ ਜੀ, 100 ਗ੍ਰਾਮ ਧਨੀਆ ਹੋ ਗਿਆ। ਤੇ 30 ਗ੍ਰਾਮ ਪਾਉਣੀ ਆ ਆਪਾਂ ਨੇ ਕੜੀ ਪੱਤਾ। ਕੜੀ ਪੱਤੇ ਦੀ ਜਿਹੜੀ ਘੱਟ, ਠੀਕ ਹੈ ਜੀ, ਅਮਾਉਂਟ ਇਹਦੀ ਘੱਟ ਲੈਣੀ ਹੈ, ਕੁਆਂਟੀਟੀ ਇਹਦੀ ਘੱਟ ਲੈਣੀ ਹੈ, 30 ਗ੍ਰਾਮ ਹੀ ਲੈਣੀ ਹੈ ਕੁਆਂਟੀਟੀ ਇਹਦੀ ਕੜੀ ਪੱਤੇ ਦੀ। ਅਨਾਰਦਾਨਾ ਆਪਾਂ ਨੇ 100 ਗ੍ਰਾਮ ਪਾਉਣਾ, ਅਨਾਰਦਾਨਾ 100 ਗ੍ਰਾਮ।
ਹਲਕੇ ਹੱਥਾਂ ਨਾਲ ਹੀ ਰਗੜਨਾ ਇਹਨੂੰ, ਚਟਨੀ ਨੂੰ।
ਤੇ ਆਂਵਲਾ ਕਿੰਨਾ ਪਾਉਣਾ ਜੀ?
ਆਮਲਾ ਦੋ ਪੀਸ ਪਾਉਣੇ ਨੇ।
ਜੀ ਜੀ
ਦੋ ਪੀਸ ਆਪਾਂ ਆਮਲੇ ਦਾ। ਆਮਲੇ ਨੂੰ ਕੋਸ਼ਿਸ਼ ਕਰਨੀ ਹੈ, ਜਿਸ ਤਰ੍ਹਾਂ ਕੁਦਰਤ ਨੇ ਇਹਦੀਆਂ ਫਾੜੀਆਂ ਬਣਾਈਆਂ ਨੇ, ਆਹ ਦੇਖੋ, ਆਹ ਜਿਹੜੇ ਮਾਰਕ ਬਣੇ ਹੋਏ ਨੇ, ਇੱਥੋਂ ਹੀ ਕੱਟ ਕਰਨਾ ਹੈ। ਠੀਕ ਇਹਦਾ ਕਾਰਨ ਇਹੀ ਹੈ ਕਿ ਜਿਹੜਾ ਇਹਦਾ ਵਿਟਾਮਿਨ ਸੀ ਦਾ ਹੈ, ਉਹ ਲਾਸ ਹੋ ਜਾਂਦਾ ਹੈ।
ਕਾਰਨ ਜੀ?
ਜੇ ਤੁਸੀਂ ਹੋਰ ਕਿਤੋਂ ਕੱਟ ਕਰੋਗੇ, ਵੈਸੇ ਵੀ ਮੁਸ਼ਕਿਲ ਹੈ। ਜੇ ਆਪਾਂ ਨੇ ਕਿਤੋਂ ਹੋਰ ਜਗ੍ਹਾ ਤੋਂ ਕੱਟ ਕਰਨਾ, ਵੈਸੇ ਵੀ ਮੁਸ਼ਕਿਲ ਹੈ ਤੇ ਇਹਦਾ ਫਾੜੀਆਂ ਜਿੱਥੋਂ ਨਿਸ਼ਾਨ ਬਣੇ ਹੋਏ ਨੇ ਨਾ, ਮਾਰਕ ਬਣੇ ਹੋਏ ਨੇ, ਉੱਥੋਂ ਹੀ ਇਹਨੂੰ ਕੱਟ ਕਰਨਾ ਹੈ।
ਫਾੜੀਆਂ ਕੱਟ ਲਈਏ ਜੀ। ਕੁਦਰਤ ਨੇ ਪਹਿਲਾਂ ਹੀ ਦੱਸਿਆ ਹੋਇਆ ਵੀ ਕੱਟਣੇ ਕਿੱਥੋਂ।
ਹਾਂਜੀ ਹਾਂ, ਕੁਦਰਤ ਸਾਰਾ ਕੁਝ ਪਹਿਲਾਂ ਹੀ ਤਿਆਰ ਕਰਕੇ ਭੇਜਦੀ ਹੈ ਆਪਣੇ ਲਈ। ਠੀਕ ਹੈ, ਇਹਦੇ ਵਿੱਚ ਇੱਕ ਆਪਾਂ ਨੇ ਨਿੰਬੂ ਪਾ ਲੈਣਾ।
ਇਹ ਕਾਗਜ਼ੀ ਨਿੰਬੂ ਹੈ?
ਇਹ ਕਾਗਜ਼ੀ ਨਿੰਬੂ ਹੈ। ਇੱਕ ਨਿੰਬੂ ਆਪਾਂ ਨੇ ਇਹਦੇ ਵਿੱਚ, ਨਿੰਬੂ ਦਾ ਜੂਸ ਆਪਾਂ ਨੇ ਪਾ ਲੈਣਾ।
ਜੀ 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 ਸੋ ਦੇਖੋ, ਜਿਹੜਾ ਨੁਸਖਾ ਹੈਗਾ ਚਰੰਗੀ ਹਲਦੀ ਦੇ ਜ਼ਰੀਏ ਔਰ ਇਹਨਾਂ ਅਸੀਂ ਕਹਿ ਲਈਏ ਕਿ ਵੱਖ-ਵੱਖ ਹੁਣ ਤਾਂ ਫਿਰ ਜੜੀ ਬੂਟੀ ਹੀ ਕਹਾਂਗੇ ਜੀ ਅਸੀਂ ਤੇ ਆਮ।
ਸਾਰੀਆਂ ਜੜੀ ਬੂਟੀਆਂ ਨੇ, ਸਾਰੀਆਂ ਰਸੋਈ 'ਚ ਨੇ ਚੀਜ਼ਾਂ ਇਹ। ਚਲੋ ਇਹ 'ਚ ਆਮਲਾ ਆਪਾਂ ਕਹਿ ਸਕਦੇ ਹਾਂ ਸੀਜ਼ਨਲ ਹੈ, ਕਿਉਂਕਿ ਇਹ 3 ਮਹੀਨੇ ਮਿਲਦਾ ਹੈ, ਵਰਦਾਨ ਹੈ ਕੁਦਰਤ ਦਾ। ਅਗਰ ਤੁਸੀਂ ਹੁਣ ਖਾ ਸਕਦੇ ਹੋ ਇਹਨੂੰ, ਵਰਦਾਨ ਹੈ ਕੁਦਰਤ ਦਾ ਇਹ। ਬਾਕੀ ਸਾਰੀਆਂ ਚੀਜ਼ਾਂ ਤਾਂ ਕਿਸੇ ਵੀ ਮੌਸਮ 'ਚ ਮਿਲਣਗੀਆਂ, ਆਪਣੇ ਰਸੋਈ ਘਰ 'ਚ ਹੀ ਨੇ। ਕੁਝ ਚੀਜ਼ਾਂ ਨੇ ਜਿਸ ਤਰ੍ਹਾਂ ਸਪੈਸ਼ਲ ਨੇ, ਇਹ 'ਚ ਹਿਮਾਲਿਅਨ ਹਲਦੀ ਹੈ, ਇਹ ਆਮ ਨਹੀਂ ਮਿਲਦੀ, ਜਾਂ ਆਪਣੀ ਕਸਤੂਰੀ ਹਲਦੀ ਹੈ, ਠੀਕ ਹੈ ਜੀ। ਇਹ ਚੀਜ਼ਾਂ ਕੁਝ ਚੀਜ਼ਾਂ ਨੇ ਵੀ ਜਿਹੜੀਆਂ ਆਮ ਨਹੀਂ ਮਿਲਦੀਆਂ, ਬਾਕੀ ਚੀਜ਼ਾਂ ਮਿਲ ਜਾਂਦੀਆਂ ਨੇ, ਆਸਾਨੀ ਨਾਲ ਮਿਲ ਜਾਂਦੀਆਂ ਨੇ।
ਕੀ ਬਾਤ ਹੈ। ਮੈਨੂੰ ਲੱਗਦਾ ਚਟਨੀ ਵੀ ਲਗਾਤਾਰ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਇਸੇ ਤਰੀਕੇ ਨਾਲ ਜੀ। ਇਹਨੂੰ ਮਿਕਸੀ 'ਚ ਨਹੀਂ ਕਰ ਸਕਦੇ ਜਿਹਦੇ ਕੋਲ ਟਾਈਮ ਨਹੀਂ ਹੈ ਜੀ?
ਸਰ, ਮਿਕਸੀ ਦੇ ਵਿੱਚ ਕੀ ਹੈ, ਇੱਕ ਤਾਂ ਤੁਹਾਡਾ ਟੇਸਟ ਨਹੀਂ ਬਣੂਗਾ, ਇੱਕ ਤਾਂ ਟੇਸਟ ਨਹੀਂ ਬਣੂਗਾ ਮਿਕਸੀ ਦੇ ਵਿੱਚ। ਇਹਦੇ ਵਿੱਚ ਕੀ ਹੈ, ਇੱਕ ਤਾਂ ਟੇਸਟ ਨਹੀਂ ਬਣੂਗਾ ਉਹਦਾ, ਦੂਸਰੀ ਚੀਜ਼ ਜਿਹੜਾ ਕਿ ਇਹ ਕੈਲਸ਼ੀਅਮ ਕਾਰਬੋਨੇਟ ਹੈ ਇਹਦੇ ਵਿੱਚ, ਪੱਥਰ ਦੇ ਵਿੱਚ ਕੈਲਸ਼ੀਅਮ ਕਾਰਬੋਨੇਟ ਜਿੰਨਾ ਕੁ ਆਪਾਂ ਨੂੰ ਰੇਸ਼ੋ 'ਚ ਚਾਹੀਦਾ ਹੁੰਦਾ, ਉਹਨਾਂ ਕੁ ਇਹਦੇ ਵਿੱਚ ਆਪਣਾ ਆ ਜਾਂਦਾ ਜਦੋਂ ਆਪਾਂ ਇਹਨੂੰ ਰਬ ਕਰਦੇ ਆ, ਠੀਕ ਹੈ ਜੀ, ਉਹਨਾਂ ਕੁ ਇਹਦੇ ਵਿੱਚ ਆ ਜਾਂਦਾ। ਇਸ ਕਰਕੇ ਇਹਨੂੰ ਜੇ ਤੁਸੀਂ ਕੁੰਡੀ ਦੇ ਵਿੱਚ ਰਗੜ ਕੇ ਖਾਓ ਤੇ ਇਹਦਾ ਜ਼ਿਆਦਾ ਬੈਨੀਫਿਟ ਹੈ ਤੁਹਾਨੂੰ। ਠੀਕ ਹੈ ਜੀ।
ਅੱਛਾ, ਕਰੂਗਾ ਕੀ ਜੀ? ਮੰਨ ਲਓ ਇਹ ਚਟਨੀ ਰਗੜੀ ਗਈ ਸਾਡੀ, ਇਹ ਕਰੇਗੀ ਕੀ?
ਕਰੇਗੀ ਉਹੀ ਬੇਸਿਕਲੀ ਜਿਹੜਾ ਇਹ ਸਾਰੀ ਚਟਨੀ ਹੈ, ਸਾਰੀਆਂ ਇਹ ਜਿਹੜੀਆਂ ਨੇ, ਇਹ ਹਿਪੈਟੋ ਪ੍ਰੋਟੈਕਟਿਵ ਤੇ ਜਿਹੜੇ ਉਹਨੂੰ ਰੀਜਨਰੇਟ ਕਰਨ ਵਾਲੀਆਂ ਸਾਰੀਆਂ ਇਹ ਔਸ਼ਧੀਆਂ ਨੇ, ਠੀਕ ਹੈ ਜੀ। ਜਦੋਂ ਆਪਾਂ ਸਾਰਿਆਂ ਨੂੰ ਮਿਕਸ ਕਰਦੇ ਹਾਂ, ਇਹਨਾਂ ਦਾ ਇੱਕ ਸਾਈਨਰਜਿਸਟਿਕ ਇਫੈਕਟ ਹੁੰਦਾ ਜਿਹੜਾ ਕਿ ਆਪਣੇ ਲੀਵਰ ਨੂੰ ਬਹੁਤ ਜਲਦੀ ਸਾਫ਼ ਕਰਦਾ, ਜਿਹੜੇ ਟੌਕਸਿਨਸ ਨੇ ਉਹਦੇ ਵਿੱਚ, ਠੀਕ ਹੈ ਨਾ, ਜੋ
ਚਟਨੀ ਲੀਵਰ ਨੂੰ ਕਿਵੇਂ ਸਾਫ਼ ਕਰ ਦੂ ਜੀ?
ਕਿਉਂਕਿ ਇਹ ਸਾਰੇ ਜਿੰਨੇ ਵੀ ਨੇ, ਇਹ ਹਿਪੈਟੋਟੌਕਸਿਕ ਨੇ। ਜਿੰਨੇ ਵੀ ਇਹ ਸਾਰੇ ਜਿੰਨੇ ਵੀ ਨੇ, ਹਿਪੈਟੋ ਪ੍ਰੋਟੈਕਟਰ ਨੇ, ਮਤਲਬ ਜਿਹੜੀ ਲੀਵਰ ਦੇ ਉੱਪਰ ਹਿਪੈਟੋਟੌਕਸਿਸਿਟੀ ਹੋ ਗਈ ਹੈ, ਉਹਨੂੰ ਸਾਫ਼ ਕਰਦੇ।
ਜਿਹੜਾ ਜ਼ਹਿਰੀਲਾ ਹੋ ਗਿਆ ਲੀਵਰ।
ਲੈ ਉਹਨੂੰ ਜਿਹੜਾ ਹੋ ਗਿਆ ਜਿਸ ਤਰ੍ਹਾਂ।
ਕਿਹੜੀ ਸਟੇਜ ਦੇ ਲੀਵਰ ਨੂੰ ਧੋਊ ਜੀ ਇਹ?
ਸਟੇਜ ਦਾ ਤੁਹਾਡੀ ਕਮਿਟਮੈਂਟ ਚਾਹੀਦੀ ਹੈ। ਅਗਰ ਤੁਹਾਡੀ ਕਮਿਟਮੈਂਟ ਹੈ, ਬਾਕੀ ਡਾਈਟ ਤੁਹਾਡੀ ਠੀਕ ਹੈ, ਚਾਹੇ ਤੁਸੀਂ ਪੰਜਵੀਂ ਸਟੇਜ ਤੇ ਬੈਠੇ ਹੋ ਜਾਂ ਚੌਥੀ ਸਟੇਜ ਤੇ ਬੈਠੇ ਹੋ, ਜਿੱਥੇ ਹੀ ਬੈਠੇ ਹੋ ਉੱਥੇ ਹੀ ਵਾਸ਼ ਹੋ ਜਾਓ। ਇਹ ਤਾਂ ਲੀਵਰ ਨੂੰ ਮਤਲਬ ਜਿਸ ਤਰ੍ਹਾਂ ਚਟਨੀ ਹੈ, ਚਟਨੀ ਲੀਵਰ ਨੂੰ ਇਸ ਤਰ੍ਹਾਂ ਸਾਫ਼ ਕਰ ਦਿੰਦੀ ਹੈ ਜਿਸ ਤਰ੍ਹਾਂ ਮਤਲਬ ਕਿ ਆਪਾਂ ਇਹਨੂੰ ਵਾਈਪਰ ਲਗਾ ਕੇ ਸਾਫ਼ ਕਰ ਦਿੰਦੇ ਆ ਫਰਸ਼ ਨੂੰ, ਮਤਲਬ ਤੁਹਾਡਾ ਲੀਵਰ ਉਹੀ ਪਹਿਲੀ ਸਟੇਜ ਤੇ ਆ ਜਾਊਗਾ ਜਿਸ ਤਰ੍ਹਾਂ ਨਵਜੰਮੇ ਬੱਚੇ ਦਾ ਹੁੰਦਾ ਹੈ। ਅਗਰ ਤੁਸੀਂ 1.5-2 ਮਹੀਨਾ ਇਹ ਚਟਨੀ ਦਾ ਸੇਵਨ ਕਰਦੇ ਹੋ, ਬਾਕੀ ਡਾਈਟ ਵੀ ਠੀਕ ਰੱਖਦੇ ਹੋ, ਮਿੱਠਾ ਘਟਾ ਦਿੰਦੇ ਹੋ, ਅਲਕੋਹਲ ਬੰਦ ਕਰ ਦਿੰਦੇ ਹੋ, ਕੁਝ ਪੇਨ ਕਿਲਰ ਜਿਹੜੀਆਂ ਤੁਸੀਂ ਖਾ ਰਹੇ ਹੋ ਸਾਰੀਆਂ ਚੀਜ਼ਾਂ ਬੰਦ ਕਰ ਦਿੰਦੇ ਹੋ, ਓਵਰਆਲ ਤੁਸੀਂ ਡਾਈਟ ਪੈਟਰਨ ਸਾਰਾ ਆਪਣਾ ਲਾਈਫ ਸਟਾਈਲ ਠੀਕ ਕਰ ਲਿਆ, ਤਾਂ ਤੁਹਾਡਾ ਜਿਹੜਾ ਲੀਵਰ ਹੈ ਪਹਿਲੀ ਸਟੇਜ ਤੇ, ਜਿਸ ਤਰ੍ਹਾਂ ਤੁਹਾਡਾ ਪਹਿਲੀ ਸਟੇਜ ਵਾਲਾ ਲੀਵਰ ਹੈ, ਉਸ ਤਰ੍ਹਾਂ ਹੀ ਆ ਜਾਊਗਾ। ਇਹ ਚਟਨੀ ਬਿਲਕੁਲ ਮਤਲਬ ਕਿ ਆਪਾਂ ਨੂੰ ਸਾਫ਼ ਕਰ ਦਿੰਦੀ ਹੈ ਲੀਵਰ, ਜਿਸ ਤਰ੍ਹਾਂ ਆਪਾਂ ਬ੍ਰਸ਼ ਨਾਲ ਜਿਹਨੂੰ ਆਪਾਂ ਕਹਿ ਦਈਏ ਨਾ ਵੀ ਆਪਾਂ ਗਰਦ ਸਾਫ਼ ਕਰਦੇ ਹਾਂ, ਉਸ ਤਰ੍ਹਾਂ ਹੀ ਲੀਵਰ ਨੂੰ ਸਾਫ਼ ਕਰਕੇ ਨਾ ਜਿਸ ਤਰ੍ਹਾਂ ਤੁਹਾਡਾ ਲੀਵਰ ਪਹਿਲੀ ਸਟੇਜ ਤੇ ਹੈ ਉਸ ਤਰ੍ਹਾਂ ਹੀ ਲਿਆਉਣਾ।
ਮਤਲਬ ਲੀਵਰ ਦੀ ਸਾਰੀ
ਤੁਹਾਡੀ ਕਮਿਟਮੈਂਟ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਤੁਸੀਂ ਜੀਭ ਦੇ ਸਵਾਦ ਲਈ ਨਾਨ ਵੈਜ ਵੀ ਖਾ ਰਹੇ ਹੋ, ਜਿਹੜੀ ਆਪਣੀ ਬੈਡ ਫੈਟ ਹੈ, ਜਿਹੜੀ ਸੈਚੂਰੇਟਿਡ ਫੈਟ ਹੈ, ਜਿਸ ਤਰ੍ਹਾਂ ਡਾਲਡਾ ਘੀ ਵਗੈਰਾ ਜਾਂ ਕਰੀਮ ਮੱਖਣ ਵਗੈਰਾ, ਮਿਲਕ ਪ੍ਰੋਡਕਟ ਜਾਂ ਚਿਕਨ ਮਟਨ ਖਾ ਰਹੇ ਹੋ, ਫਿਰ ਉਹ ਚੀਜ਼ਾਂ ਚਾਹੇ ਤੁਸੀਂ ਚਟਨੀ ਖਾ ਲਓ, ਕੁਝ ਵੀ ਖਾ ਲਓ, ਫਿਰ ਤਾਂ ਉਹ ਚੀਜ਼ਾਂ ਨੂੰ ਆਪਾਂ ਨਹੀਂ ਰਿਵਰਸ ਕਰ ਸਕਦੇ, ਠੀਕ ਹੈ ਨਾ। ਉਹ ਚੀਜ਼ਾਂ ਵੀ ਆਪਾਂ ਨੂੰ ਰੋਕਣੀਆਂ ਪੈਣਗੀਆਂ। ਨਾਲ ਨਾਲ ਇਹ ਚੀਜ਼ਾਂ ਅਗਰ ਆਪਾਂ ਸ਼ੁਰੂ ਕਰਦੇ ਹਾਂ ਤੇ ਬਹੁਤ ਅੱਛਾ ਰੋਲ ਦੇਖਿਆ ਗਿਆ ਲੀਵਰ ਦੇ ਉੱਪਰ, ਠੀਕ ਹੈ ਜਿਹੜੀ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਇਹ ਨੁਸਖੇ ਟੋਟਕੇ ਘਰੇਲੂ ਅਸੀਂ ਇਸਤੇਮਾਲ ਕਰਦੇ ਹਾਂ, ਬਹੁਤਿਆਂ ਨੂੰ ਚੰਗੀ ਤਰ੍ਹਾਂ ਅਸਰ ਕਰ ਜਾਂਦਾ ਹੈ, ਬਹੁਤਿਆਂ ਨੂੰ ਅਸਰ ਘੱਟ ਕਰਦਾ, ਤੇ ਬਹੁਤੇ ਕਹਿੰਦੇ ਨੇ ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ, ਜਿਹੋ ਜਿਹਾ ਸਾਡਾ ਲੀਵਰ ਪਹਿਲਾਂ ਸੀ ਉਹੋ ਜਿਹਾ ਦਰਦ ਫੇਰ ਸਾਡੀ ਬੱਖੀ 'ਚ ਹੋਈ ਜਾ ਰਿਹਾ ਜੀ।
ਗੱਲ ਉਹੀ ਹੈ ਕਿ ਪਰਮਾਤਮਾ ਨੇ ਹਰ ਇੱਕ ਬੰਦੇ ਦੀ ਬਾਡੀ ਅਲੱਗ-ਅਲੱਗ ਬਣਾਈ ਹੈ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਫੈਟੀ ਲੀਵਰ, ਇਹਦੇ ਵੀ ਅਲੱਗ-ਅਲੱਗ ਗ੍ਰੇਡਿੰਗ ਹੁੰਦੀ ਹੈ, ਸਟੇਜ 1, ਸਟੇਜ 2, ਸਟੇਜ 3, ਸਟੇਜ 4, ਠੀਕ ਹੈ ਨਾ। ਪਹਿਲੀ ਸਟੇਜ ਵਾਲਿਆਂ ਨੂੰ ਜਾਂ ਸੈਕਿੰਡ ਸਟੇਜ ਵਾਲਿਆਂ ਨੂੰ ਤਾਂ ਸੌਖੇ ਤਰੀਕੇ ਨਾਲ ਇਹ ਮਤਲਬ ਕਵਰ ਕਰ ਲਏਗਾ। ਕਈਆਂ ਦੀ ਪ੍ਰਕਿਰਤੀ ਅਲੱਗ ਹੈ, ਤ੍ਰਿਦੋਸ਼ਜ ਹੈ, ਅਲੱਗ-ਅਲੱਗ ਪ੍ਰਕਿਰਤੀ ਹੈ,
ਉਹਨਾਂ ਨੂੰ ਕੀ ਕਰਦੇ ਹੋ ਜੀ?
ਫਿਰ ਉਹਨਾਂ ਨੂੰ ਅਸੀਂ ਡਾਇਗਨੋਸ ਕਰਕੇ ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਹੀ ਐਡਵਾਈਸ ਕਰਦੇ ਹਾਂ ਕਿ ਤੁਸੀਂ ਕੰਸਲਟ ਕਰੋ। ਫਿਰ ਇੱਕ ਵਾਰੀ ਪ੍ਰੋਪਰ ਡਾਇਗਨੋਸ ਕਰਕੇ ਕਿ ਇਹਨਾਂ ਨੂੰ ਚਲੋ ਚਟਨੀ ਤਾਂ ਇੱਕ ਉਹਦਾ ਪਾਰਟ ਹੋ ਗਿਆ, ਠੀਕ ਹੈ ਜੀ। ਫਿਰ ਉਹਦੀ ਬਾਕੀ ਡਾਈਟਰੀ ਹੈਬਿਟ ਵੀ ਉਹਦੀ ਹਿਸਟਰੀ ਲਈ ਜਾਂਦੀ ਹੈ ਵੀ ਕੀ ਗਲਤ ਖਾ ਰਿਹਾ, ਕੀ ਗਲਤ ਖਾਣ ਪੀਣ ਹੋ ਰਿਹਾ, ਲੇਟ ਖਾਣਾ ਖਾ ਰਿਹਾ, ਕੀ ਕਾਰਨ ਹੈ। ਉਹਦੀ ਨਬਜ਼ ਦੇਖੀ ਜਾਂਦੀ ਹੈ, ਨਬਜ਼ ਦੇ ਅਕੋਰਡਿੰਗ ਅਸੀਂ ਉਹਨੂੰ ਡਾਇਗਨੋਸ ਕਰਦੇ ਹਾਂ। ਡਾਇਗਨੋਸ ਕਰਨ ਤੋਂ ਬਾਅਦ ਉਹਦਾ ਇੱਕ ਫੁੱਲ ਮਤਲਬ ਜਿਹਨੂੰ ਆਪਾਂ ਡਾਈਟ ਪ੍ਰੋਟੋਕੋਲ ਉਹਨੂੰ ਬਣਾ ਕੇ ਦਿੰਦੇ ਹਾਂ। ਨਾਲ ਜੇ ਅਗਰ ਕੋਈ ਇਸ ਤੋਂ ਇਲਾਵਾ ਕੋਈ ਆਯੁਰਵੈਦਿਕ ਮੈਡੀਸਿਨ ਦੀ ਕਿਸੇ ਦੀ ਜ਼ਰੂਰਤ ਹੈ, ਲਿਵਰ ਟੋਨਿਕ ਦੀ ਕਿਸੇ ਦੀ ਜ਼ਰੂਰਤ ਹੈ ਜਾਂ ਐਪੇਟਾਈਜ਼ਰ ਦੀ ਕਿਸੇ ਦੀ ਜ਼ਰੂਰਤ ਹੈ, ਉਸ ਹਿਸਾਬ ਨਾਲ ਉਹਦਾ ਇੱਕ ਡਾਈਟ ਪੈਟਰਨ ਪਲੱਸ ਉਹਦਾ ਇੱਕ ਮੈਡੀਸਿਨ ਦਾ ਅਸੀਂ ਉਹ ਇੱਕ ਪੂਰਾ ਪ੍ਰੋਟੋਕੋਲ ਤਿਆਰ ਕਰਕੇ ਦਿੰਦੇ ਹਾਂ।
ਕਿੰਨੇ ਟਾਈਮ 'ਚ ਰਿਵਰਸਲ ਹੋ ਜਾਂਦਾ ਤੁਹਾਡੇ ਮੁਤਾਬਕ, ਮਤਲਬ ਗੰਦੇ ਤੋਂ ਗੰਦਾ ਲੀਵਰ ਵੀ, ਬਿਮਾਰ ਤੋਂ ਬਿਮਾਰ ਲੀਵਰ ਵੀ?
ਅਗਰ ਪੇਸ਼ੈਂਟ ਨੇ 3-4 ਮਹੀਨੇ ਵੀ ਕਮਿਟਮੈਂਟ ਕਰ ਲਈ, ਜਿਹੜੀ ਡਾਈਟ ਉਹ ਫਿਲਹਾਲ ਲੈ ਰਿਹਾ ਉਹ ਡਾਈਟ ਛੱਡ ਕੇ ਜੋ ਸਾਡੇ ਅਕੋਰਡਿੰਗ ਜਿਹੜੀ ਡਾਈਟ ਹੈ ਇੱਕ ਡਾਈਟ ਪ੍ਰੋਟੋਕੋਲ ਦੇ ਮਤਲਬ ਜੇ ਅਗਰ ਉਹ ਲੈ ਲੈਂਦਾ ਤਾਂ ਤੁਸੀਂ ਲਗਾ ਕੇ ਚੱਲੋ ਕਿ 3 ਤੋਂ 4 ਮਹੀਨਿਆਂ ਦਾ ਕੰਮ, ਜੇ ਆਪਾਂ ਅਗਰ ਗੱਲ ਕਰੀਏ ਵੀ ਉਹ ਫੋਰਥ ਸਟੇਜ ਤੇ ਬੈਠਾ ਹੈ ਜਾਂ ਉਹ ਫਿਫਥ ਸਟੇਜ ਤੇ ਬੈਠਾ, ਉੱਥੋਂ ਰਿਵਰਸ ਹੋ ਜਾਂਦਾ। ਠੀਕ ਹੈ। ਜਿਹੜਾ ਫੈਟੀ ਲੀਵਰ ਹੈ ਉਹ ਤਾਂ ਮਹੀਨੇ ਡੇਢ ਮਹੀਨੇ ਦੀ ਖੇਡ ਹੈ।
ਤੇ ਫਿਰ ਡਾਕਟਰ ਸਾਹਿਬ, ਚਰੰਗੀ ਹਲਦੀ ਅਸੀਂ ਕਿੱਥੋਂ ਲਈਏ ਜੀ?
ਚਰੰਗੀ ਹਲਦੀ ਸਾਡੇ ਕੋਲੋਂ ਮਿਲ ਸਕਦੀ ਹੈ। ਚਰੰਗੀ ਹਲਦੀ ਦੇ ਵਿੱਚ ਆਹ ਹਿਮਾਲਿਅਨ ਹਲਦੀ ਨਹੀਂ ਬੇਸਿਕਲੀ ਮਿਲਦੀ, ਬਾਕੀ ਹਲਦੀਆਂ ਤਾਂ ਇੱਕ ਦੋ ਤਾਂ ਮਿਲ ਵੀ ਜਾਂਦੀਆਂ ਨੇ, ਮਾਰਕੀਟ ਦੇ ਵਿੱਚੋਂ ਮਿਲ ਜਾਂਦੀਆਂ ਨੇ। ਇਹ
ਤੁਸੀਂ ਕਹਿ ਰਹੇ ਹੋ ਕਿ ਜ਼ਿਆਦਾ ਜ਼ਿਆਦਾ ਕੰਮ ਵੀ ਇਹਦਾ ਜਿਹੜਾ ਹੈਗਾ ਹਿਮਾਲਿਅਨ ਹਲਦੀ ਦਾ ਕੰਮ ਹੀ ਜ਼ਿਆਦਾ ਹੈ ਜੀ।
ਹਾਂ, ਹਿਮਾਲਿਅਨ ਹਲਦੀ ਦਾ ਬੇਸਿਕਲੀ ਕੰਮ ਜ਼ਿਆਦਾ ਹੈ ਕਿਉਂਕਿ ਇਹ ਐਂਟੀ ਇਨਫਲੇਮੇਟਰੀ ਵੀ ਹੈ। ਦੂਸਰੀ ਜਿਹੜੀ ਇਹਦੇ 'ਚ ਚੀਜ਼ ਹੈ, ਇਹ ਬਾਈਲ ਪ੍ਰੋਡਕਸ਼ਨ ਨੂੰ ਵਧਾਉਂਦੀ ਹੈ। ਬਾਈਲ ਪ੍ਰੋਡਕਸ਼ਨ ਕੀ ਹੈ? ਬਾਈਲ ਇੱਕ ਯੈਲੋ ਕਲਰ ਦੀ ਪਿਗਮੈਂਟ ਹੈ ਜਿਹੜੀ ਕਿ ਲੀਵਰ ਡੀਟੌਕਸੀਫਿਕੇਸ਼ਨ ਨੂੰ ਪ੍ਰਮੋਟ ਕਰਦੀ ਹੈ, ਟੌਕਸਿਨ ਬਾਹਰ ਕੱਢਣ ਦੇ ਵਿੱਚ ਸਾਡੀ ਹੈਲਪ ਕਰਦੀ ਹੈ। ਹਿਮਾਲਿਅਨ ਹਲਦੀ ਦਾ ਸਭ ਤੋਂ ਬੜਾ ਰੋਲ ਹੈ ਇਹਦੇ ਵਿੱਚ।
ਅੱਛਾ, ਤੇ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਤੁਹਾਨੂੰ ਕਿਵੇਂ ਮਿਲ ਸਕਦੇ ਹੋ ਤੁਸੀਂ, ਜਿਹੜੇ ਸਾਡੇ ਭੈਣ ਭਰਾ ਲੀਵਰ ਦੀ ਸਮੱਸਿਆ ਤੋਂ ਪੀੜਤ ਹੈਗੇ ਨੇ?
ਜਿਹੜਾ ਸਾਡਾ ਇਹ ਕਲੀਨਿਕ ਹੈ ਨਾਭਾ ਰੋਡ, ਕਿਲਾ ਰਹਿਮਤਗੜ੍ਹ, ਮਲੇਰਕੋਟਲਾ। ਮਿਲਣ ਦਾ ਜਿਹੜਾ ਟਾਈਮ ਹੈ ਸਵੇਰੇ 10 ਤੋਂ ਲੈ ਕੇ ਸ਼ਾਮ 4 ਵਜੇ ਤੱਕ। ਬਾਕੀ ਜਿਹੜਾ ਮੋਬਾਈਲ ਨੰਬਰ, ਸਾਡੇ ਹੈਲਪਲਾਈਨ ਨੰਬਰ, ਮੇਰੀ ਬੈਕ ਐਂਡ ਟੀਮ ਹੈ, ਉਹ ਕਰਦੇ ਨੇ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਕੁਝ ਵੀ। ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਜਿਹੜੀ ਤੁਹਾਨੂੰ ਦਿਖਾਈਆਂ ਨੇ, ਚਟਨੀ ਹੈਗੀ ਹੈ, ਤੁਸੀਂ ਦੇਖੋ, ਬੜੀ ਅਸੀਂ ਕਹਿ ਲਈਏ ਕਿ ਕਰਾਮਾਤੀ ਚਟਨੀ ਹੈ ਜਿਹੜੀ ਇਸ ਵੇਲੇ ਤਿਆਰ ਕੀਤੀ ਜਾ ਚੁੱਕੀ ਹੈ, ਅੰਬਾ ਹਲਦੀ ਪਾ ਕੇ, ਆਵਲਾ ਪਾ ਕੇ ਔਰ ਜਿਹੜਾ ਅਸੀਂ ਕਹਿ ਲਈਏ ਕਿ ਚਰੰਗੀ ਹਲਦੀ ਦਾ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬੜਾ ਵੱਡਾ ਰੋਲ ਇਸ ਸਾਰੇ ਚੀਜ਼ਾਂ ਦੇ ਵਿੱਚ ਹੈਗਾ। ਤੇ ਰੋਟੀ ਨਾਲ ਜੇਕਰ ਅਸੀਂ ਇਸ ਚਟਨੀ ਦਾ ਇੱਕ ਚਮਚਾ ਦੁਪਹਿਰੇ ਨੂੰ ਤੇ ਸ਼ਾਮ ਵੇਲੇ, ਯਾਨੀ ਕਿ ਰਾਤ ਦੀ ਰੋਟੀ 'ਚ ਲੈਂਦੇ ਆ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਬਾ ਕਮਾਲ ਨੁਸਖਾ ਹੈਗਾ। ਪੰਜਵੀਂ ਸਟੇਜ ਦੇ ਉੱਤੋਂ ਵੀ ਜੇਕਰ ਤੁਹਾਡਾ ਲੀਵਰ ਖਰਾਬ ਵਾਲੇ ਪਾਸੇ ਨੂੰ ਹੋਣ ਜਾ ਰਿਹਾ ਹੈ, ਤਾਂ ਉਹ ਮੁੜ ਨਵ ਜੰਮੇ ਬੱਚੇ ਵਰਗਾ ਲੀਵਰ ਹੈ ਜਿਹੜੀ ਇਹ ਚਟਨੀ ਹੈ ਤੁਹਾਡਾ ਕਰ ਦੇਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਤਾਂ ਤੁਸੀਂ ਡਾਕਟਰ ਸ਼ਾਹਿਦ ਪਰਵੇਜ਼ ਹੋਰਾਂ ਨਾਲ ਕੰਸਲਟ ਕਰ ਸਕਦੇ ਹੋ, ਆਪਣਾ ਕਮੈਂਟ ਛੱਡ ਸਕਦੇ ਹੋ। ਕਮੈਂਟ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਉਸ ਸਵਾਲ ਨੂੰ ਅਸੀਂ ਸ਼ਾਮਿਲ ਕਰ ਲਈਏ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।